ਧਨੀਆ ਤੋੜੀ ਜਾਂਦੀ ਆ ਮੰਮੀ?
ਹਾਂ ਪੁੱਤ।
ਚੱਲ ਚਟਣੀ ਰਗੜ ਲਈ।
ਹਾਂ, ਚਟਣੀ ਕਰਕੇ ਹੀ ਲੱਗੀ ਆ। ਮੇਰੀ ਗੱਲ ਸੁਣ।
ਹਾਂ।
ਆਪਣੇ ਮਾਮੇ ਨੂੰ ਫੋਨ ਕਰਕੇ ਤਾਂ ਪੁੱਛ ਲੈ, ਆਇਆ ਹੀ ਨਹੀਂ ਹੈਗਾ ਹੁਣ ਤੱਕ। ਕਹਿੰਦਾ ਤੀ ਸਵੇਰੇ ਆ ਜਾਊਂਗਾ।
ਮਾਮੇ ਨੂੰ ਫੋਨ ਤਾਂ ਹੋ ਗਈ ਤੀ ਮੇਰੀ ਗੱਲ, ਅੱਜ ਨਹੀਂ ਆਉਂਦਾ ਹੈਗਾ ਉਹ।
ਕਿਉਂ?
ਉਹ ਕੱਲ੍ਹ ਨੂੰ ਆਊਗਾ।
ਲੈ, ਹੁਣ ਉੱਥੇ ਹੀ ਜੀ ਲਾ ਕੇ ਬਹਿ ਗਿਆ। ਮੈਂ ਕੱਲ੍ਹ ਕਿਹਾ ਤੀ, ਕਹਿੰਦਾ ਤੀ ਮੈਂ ਸੁਨੇਹਾ ਹੀ ਆ ਜਾਊਂ। ਮੈਂ ਤਾਂ ਸਵੇਰ ਦੀ ਉਡੀਕਦੀ ਆ ਵੀ ਆਊਗਾ ਪੁੱਤ, ਸੌ ਕੰਮ ਧੰਦੇ ਨੇ ਘਰੇ।
ਉਹਨੇ ਕੁਛ ਨਹੀਂ ਹੁੰਦਾ ਉਰੇ ਕੰਮ ਨੂੰ, ਦੱਸ ਕੀ ਕੰਮ ਹੈ ਹੁਣ, ਮੈਂ ਕਰੀ ਤਾਂ ਜਾਂਦਾ ਉਰੇ ਕੰਮ।
ਲੈ ਲਾਡੀ, ਜਿਹੜੇ ਉਹਦੇ ਕਰਨੇ ਵਾਲੇ ਨੇ ਪੁੱਤ ਕੰਮ, ਉਹਨੇ ਹੀ ਕਰਨੇ ਨੇ, ਹੈਂ। ਉਹ ਮਾਰਦਾ ਤੀ ਉਹਨਾਂ ਲੰਬੜਾਂ ਦਾ ਕੋਈ ਗੇੜੇ, ਉੱਥੇ ਜਾਣਾ ਹੋਣਾ ਕਿਸੇ ਨਾਲ, ਉਹ ਵਿਚਾਰਾ ਦੋ ਗੇੜੇ ਲਾ ਗਿਆ।
ਉਹ ਚੱਲ ਕੋਈ ਨਾ, ਮੇਰੀ ਗੱਲ ਸੁਣ, ਇੱਕ ਉਹ ਤਾਂ ਐਂ ਤੀ, ਤੂੰ ਐਂ ਦੱਸ ਮੈਨੂੰ ਵੀ ਪਹਿਲਾਂ ਟੈਨਸ਼ਨ ਤਾਂ ਨਹੀਂ ਲੈਂਦੀ ਹੈਗੀ ਗੱਲ ਦੀ?
ਨਾ ਕੀ ਗੱਲ ਹੋ ਗਈ?
ਕੁਛ ਨਹੀਂ, ਗੱਲ ਤਾਂ ਹੋਈ ਹੈਗੀ, ਉੱਥੇ ਪਤਾ ਨਹੀਂ ਕੀ ਕਰਦਾ ਸੀਗਾ ਉਹਨਾਂ ਦੇ, ਥੱਲੇ ਡਿੱਗ ਡੁੱਗ ਪਿਆ, ਉਹਦੇ ਆ ਉਰੇ ਬਾਂਹ ਜਿਹੀ ਤੇ ਸੱਟ ਵੱਜੀ।
ਬੂ ਮੈਂ ਮਰ ਜਾਂ, ਕਿੰਨੀ ਕੁ ਸੱਟ ਆ?
ਉਹ ਦੋ ਤਿੰਨ, ਦੋ ਚਾਰ ਕੁ ਟਾਂਕੇ ਨੇ, ਐ ਤਾਂ ਕੋਈ ਉਹ ਬਾਹਲੀ ਵੱਡੀ ਸੱਟ ਨਹੀਂ ਹੈਗੀ।
ਹਾਏ ਹਾਏ।
ਤੇ ਫਿਰ ਉਹਦਾ ਫੋਨ ਆਇਆ ਸੀਗਾ ਮੈਨੂੰ ਤਾਂ ਉੱਥੋਂ।
ਫਿਰ ਹੁਣ ਕੀ ਕਹਿੰਦਾ, ਠੀਕ ਵੀ ਆ?
ਹਾਂ, ਹੈਗਾ ਤਾਂ ਠੀਕ ਹੈ ਉਹ। ਭਲਾ ਐਂ ਆ ਵੀ ਚੱਲ ਕੱਲ੍ਹ ਨੂੰ ਆ ਜਾਊਗਾ, ਅੱਜ ਆਇਆ ਨਹੀਂ ਜਾਣਾ ਹੈਗਾ, ਜਾਂ ਤਾਂ ਉਹਦੇ ਬਾਂਹ ਕਰਕੇ ਮੋਟਰਸਾਈਕਲ ਚੱਲਣਾ ਨਹੀਂ, ਫਿਰ ਛੱਡ ਕੇ ਜਾਣਗੇ।
ਲੈ ਦੱਸ, ਉਹ ਕਹਿੰਦਾ ਤੀ ਕੱਲ੍ਹ ਆਉਣ ਨੂੰ, ਮੈਂ ਹੀ ਕਹਿਤਾ, ਮੈਂ ਕਿਹਾ ਚੱਲ ਰਾਤ ਲਾ ਲਾ, ਜੇ ਕੱਲੇ ਬੁਲਾ ਲੈਂਦੀ ਆ ਹੋਣੀ ਟਲ ਜਾਂਦੀ, ਕਾਹਨੂੰ ਸੱਟ ਵੱਜਦੀ ਉਹਦੇ।
ਹੋਰ ਆ, ਨਾਲੇ ਲਵਪ੍ਰੀਤ ਨੂੰ ਮਿਲ ਕੇ ਵਗ ਜਾਂਦਾ ਉਹਨੇ।
ਬਸ।
ਅਸਲ ਤਾਂ ਜਾਣਾ ਹੀ ਨਹੀਂ ਤੀ ਉਹਨੇ।
ਕੀ ਕਰੇ ਹੁਣ, ਜਦ ਭੈਣ ਭਾਈ ਬੁਲਾਉਂਦਾ ਜਾਣਾ ਵੀ ਪੈਂਦਾ ਪੁੱਤ।
ਹੋਰ ਚੱਲ ਦੇਖਦਾ, ਨਹੀਂ ਫਿਰ ਜੇ ਉਹਨਾਂ ਤੋਂ ਆਇਆ ਗਿਆ ਠੀਕ ਹੈ, ਨਹੀਂ ਫਿਰ ਭਾਈ ਮੈਂ ਜਾ ਕੇ ਲਿਆਉਂਗਾ, ਹੋਰ ਕੀ ਹੈ।
ਹਾਂ, ਲੈ ਕੇ ਤਾਂ ਆਉਣਾ ਹੀ ਪਊਗਾ।
ਹਾਂ।
ਨਾਲੇ ਮੈਨੂੰ ਤਾਂ
ਚੱਲ ਮੈਂ ਕਰੂੰਗਾ ਉਹਦੇ ਨਾਲ ਗੱਲ ਅੱਜ।
ਦੱਸ, ਸਿਆਲ ਦਾ ਟਾਈਮ ਆ, ਸੱਟ ਖਾ ਕੇ ਬਹਿ ਗਿਆ।
ਚੱਲ ਕੋਈ ਨਾ, ਉਹਦਾ ਹੁਣ ਜਿਹੜੀ ਰਲੀ ਲਿਖੀ ਤੀ ਹੋ ਗਈ। ਤੂੰ ਐਂ ਕਰ, ਤੂੰ ਚਟਣੀ ਚੁਟਣੀ ਫੇਰ ਕੁੱਟੀਂ, ਮੈਨੂੰ ਚਾਹ ਬਣਾ ਕੇ ਦੇ ਥੋੜ੍ਹੀ ਜਿਹੀ।
ਚੱਲ ਬਣਾ ਦਿੰਨੀ ਆ ਪੁੱਤ।
ਹਾਂ, ਆਇਆ।
ਦੱਸ, ਤੈਂ ਤਾਂ ਹੋਰੇ ਟੈਨਸ਼ਨ ਪਾਤੀ ਮੈਨੂੰ। ਹੱਥ ਦਾ ਕੰਮ ਆ, ਦੱਸ ਇਹੋ ਜਿਹੀ ਠੰਡ ਦੇ ਵਿੱਚ ਬੰਦਾ ਕੀ ਕਰੂਗਾ?
ਪਹਿਲਾਂ ਖੁਰ ਗਿਆ ਤੀ ਲਾਡੀ ਉੱਥੇ ਜੇ, ਮੈਂ ਚੱਲ ਗੇੜਾ ਮਾਰ ਆਈਏ ਯਾਰ।
ਹੋਰ ਆਪਾਂ ਉਦਣ ਵੀ ਦੇਖ ਮੈਂ ਤੈਨੂੰ ਕਹਿ ਕੇ ਗਿਆ ਸੀ।
ਹਾਂ।
ਖੱਡ ਜੀ ਭੈਣ ਉਹਦੀ ਚੂਹੇ ਪੱਟ ਦਿੰਦੇ ਨੇ।
ਉਹ ਨੀਵਾਂ ਵੀ ਉਧਰ ਆ, ਨੀਵੇਂ ਕਰਕੇ।
ਹੁਣ ਕਿੰਨਾ ਕੁ ਟਾਈਮ ਲੱਗੂਗਾ ਜੀ?
ਬਾਦਲ ਐ ਬਸ ਆਏ ਰਹਿੰਦੇ ਨੇ, ਐ ਤਾਂ ਉਹ ਪਹਿਲਾਂ ਰਹਿੰਦਾ ਕਿਆਰਾ, ਉਧਰ ਵੀ ਰਹਿੰਦਾ ਇੱਕ।
ਅੱਛਾ, ਉਧਰ।
ਅੱਜ ਤਾਂ ਵਧੀਆ ਪੈਂਦਾ ਪਾਣੀ।
ਅੱਜ ਪਾਣੀ ਵਧੀਆ ਪਈ ਜਾਂਦਾ, ਮੈਂ ਵੀ ਦੇਖੀ ਜਾਂਦਾ ਵਾਂ ਪਾਣੀ ਅੱਜ
ਉਹਦੇ ਵਧੀਆ। ਤੈਰ ਮਾਈ ਉਹਦੇ ਨਹੀਂ ਤੀ ਇੰਨਾ।
ਉਦਣ ਤਾਂ ਘੱਟ ਤੀ, ਨਾਲ ਚ ਵੀ ਉਹ ਉੱਤਰ ਗਿਆ ਤੀ ਨਾ ਨਹਿਰ ਚੋਂ।
ਕਿਵੇਂ, ਠੀਕ ਹੈ ਤੇਰਾ ਮਾਮਾ ਹੁਣ, ਆ ਸੱਟ ਜੀ ਵੱਜੀ?
ਹਾਂ, ਠੀਕ ਹੈ ਹੁਣ ਤਾਂ, ਟਾਂਕੇ ਲੱਗੇ ਹੋਏ ਨੇ, ਉਹ ਰੈਸਟ ਦੱਸੀ ਹੈ ਡਾਕਟਰ ਨੇ।
ਅੱਛਾ, ਮੈਂ ਗੇੜਾ ਜਿਹਾ ਮਾਰੀ ਨਹੀਂ ਹੁਣ ਤਾਂ ਕਦੇ ਫਿਰ ਤਾਂ ਕਰਕੇ।
ਹਾਂ, ਉਹਨੇ ਤਾਂ ਹੀ ਨਹੀਂ ਆਉਂਦਾ ਹੈਗਾ ਖੇਤ, ਫਿਰ ਉਹ ਘਰੇ ਹੀ ਰਹਿੰਦਾ ਰੈਸਟ ਤੇ।
ਨਾ ਚੱਲ ਕੀ।
ਚੱਲ ਗੇੜਾ ਤਾਂ
ਤੂੰ ਕੰਮ ਧੰਦਾ ਹੁੰਦਾ ਮੈਨੂੰ ਦੱਸ ਦਿਆ ਕਰ ਯਾਰ।
ਉਹ ਤਾਂ ਕੋਈ ਨਾ ਕੇਰਾਂ, ਉਦੋਂ ਤਾਂ ਮੈਂ ਰੇਹ ਪਾ ਕੇ ਪਾਣੀ ਲਾਇਆ ਤੀਗਾ, ਹੁਣ ਜਦੋਂ ਗਾਹਾਂ ਵਾਲੀ ਵਾਰੀ ਉਹ ਕਰਾਂਗੇ ਤਾਂ ਤੈਨੂੰ ਮੈਂ ਦੱਸ ਤੂੰ ਮੈਨੂੰ ਦੱਸ ਦੀਂ, ਮੈਂ ਤੇਰੇ ਨਾਲ ਕਰਾ ਦੂੰਗਾ।
ਨਾ ਹੁਣ ਦੁਬਾਰੇ। ਨਾ ਨਾ, ਕੋਈ ਨਾ, ਚੱਲ ਚੱਲੀ ਜਾਂਦਾ।
ਹਾਂ।
ਉਹ ਤਾਂ ਕੋਈ ਗੱਲ ਨਹੀਂ।
ਉਹਨਾਂ ਵਾਲਾ ਦੇਖ ਲੈ ਬੜਾ ਮਾੜਾ ਹੋਇਆ ਯਾਰ, ਹਨਾ, ਖਬਰ ਵੀ ਚੱਲ ਰਹੀ ਹੈ।
ਹਾਂ, ਉਹ ਖੇਤ ਵਾਲਿਆਂ ਦਾ? ਹਾਂ, ਬਹੁਤ ਮਾੜਾ ਹੋਇਆ।
ਉਹ ਯਾਰ ਸੱਸ ਚੰਦਰੀ ਤੀ, ਉਦੋਂ ਇਕੱਠ, ਉਦੋਂ ਮੈਂ ਵੀ ਗੱਲ ਸੁਣੀ ਤੀ ਉਹਨਾਂ ਦੇ, ਮੈਂ ਬਾਗਿਆ ਦੀ ਇਕੱਠ ਕਰ ਰੱਖਿਆ ਤੀ, ਸਰਪੰਚ ਗਿਆ ਤੀ। ਉਹ ਤਾਂ ਕਹਿੰਦੇ ਬਾਹਲੀ ਚੰਦਰੀ ਤੀ। ਉਹ ਇਹ ਲਾਲਚੀ ਹੁੰਦੀਆਂ ਨੇ ਬੁੜੀਆਂ।
ਓਏ ਹੋਰ ਆ, ਇਹ ਤਾਂ ਭੈਣ ਚੋ ਬਸ ਕੀ ਕੁਛ ਨਹੀਂ ਕਹਿ ਸਕਦੇ ਕਿਸੇ ਬਾਰੇ।
ਬਾਹਲੇ ਪਾਪੀ ਲੋਕ ਨੇ ਯਾਰ, ਹਨਾ, ਯਾਰ ਕੀ ਬਣੂਗਾ ਦੁਨੀਆ ਦਾ।
ਵੀ ਜਾਂ ਤਾਂ ਪਹਿਲਾਂ ਅਗਲੇ ਨੂੰ ਘਰੋਂ ਇੱਕ ਕਿਸੇ ਧੀ ਨੂੰ ਵਿਆਹ ਕੇ ਨਾ ਲੈ ਕੇ ਜਾਓ, ਬਾਅਦ ਚ ਭੈਣ ਯਾਰ ਉੱਥੇ ਲੈ ਜਾਂਦੇ ਨੇ, ਫਿਰ ਉਹ ਕਰਦੇ ਨੇਗੇ, ਫਿਰ ਤੰਗ ਕਰਕੇ ਫਿਰ ਆਹ ਅੱਕ ਕੇ ਕੁੜੀ ਮਰ ਜਾਂਦੀ ਹੈ, ਫਿਰ ਫਾਇਦਾ
ਲੱਗੇ ਯਾਰ, ਆਹ ਸੁਣ ਸੁਣ ਕੇ ਨਾ ਆਪ ਨੂੰ ਵੀ ਡਰ ਲੱਗਦਾ। ਹੁਣ ਆਪਦੇ ਵੀ ਜਵਾਕ ਨੇ ਯਾਰ, ਕੱਲ ਨੂੰ ਵਿਆਹੁਣੇ ਨੇ, ਹਨਾ। ਹਾਲੇ ਉਹੀ ਰੀਲ ਦਿਮਾਗ ਤੇ ਘੁੰਮੀ ਜਾਂਦੀ ਹੈ।
ਹੋਰ ਮੈਂ ਤਾਂ ਆਪ ਤੇ ਆਈ ਜਾਂਦੀ ਹੈ, ਫੋਨ ਖੋਲਦੇ ਆ ਕੋਈ ਨਾ ਕੋਈ ਰੀਲ ਆ ਜਾਂਦੀ ਹੈ ਮੂਹਰੇ।
ਆਹ ਤਾਂ ਵਿਚਾਰੀ ਤੂੰ ਦੇਖ ਲੈ ਕਹੀ ਜੀ ਤੀ ਜਦੋਂ ਪਹਿਲਾਂ ਤੀ, ਜਿੱਦੇ ਵਿਆਹ ਤੀ ਦੇਖ ਲੈ ਵਿੱਚੋਂ ਵਿੱਚ ਹੀ।
ਹੋਰ।
ਇੰਨਾ ਥੋੜੀ ਹੁੰਦਾ, ਨਾਲੇ ਕੰਮ ਵੀ ਕਹਿੰਦੇ ਉਹੀ ਗੱਲ ਆ, ਪਸ਼ੂਆਂ ਵਾਂਗੂ।
ਹੋਰ।
ਐਂ ਲੈਂਦੇ ਤੀ ਕੰਮ।
ਕੰਮ ਬਾਹਲਾ ਕਰਾਉਂਦੇ
ਕੋਈ ਲਿਬੜੀ ਤਿਬੜੀ ਰਹਿੰਦੀ ਵਿਚਾਰੀ ਸਾਰਾ ਦਿਨ। ਹੁਣ ਪਿਓ ਵਿਚਾਰਾ ਉਹੀ ਗੱਲ ਆ, ਕੀ ਕਰੇ ਪਈ।
ਅਗਲਾ ਤਾਂ ਕੇਰਾਂ ਜ਼ੋਰ ਲਾ ਕੇ ਆਪਦੀ ਧੀ ਨੂੰ ਸਾਰਾ ਕੁਛ ਹੀ ਦਿੰਦਾ ਹੈ ਨਾ, ਫੇਰ ਵੀ ਜੇ ਤੰਗ ਕਰੇ ਯਾਰ ਬੰਦਾ ਬਹੁਤ ਔਖਾ ਹੁੰਦਾ।
ਉਹ ਰੋਇਆ ਵਿਚਾਰਾ ਯਾਰ। ਕੀ ਬਣੂ ਦੁਨੀਆ ਦਾ, ਬਸ ਬੁਰਾ ਹਾਲ ਆ। ਅੰਤ ਹੀ ਕਲਯੁਗ ਇਹ ਹੈ।
ਹੋਰ।
ਸੱਚਾ ਇਹ ਕਲਯੁਗ।
ਹਾਂ। ਤੇ ਐਂ ਕਹਿੰਦਾ ਸੀ ਮੈਂ ਤੈਨੂੰ।
ਹੈਂ?
ਉਹ ਉੱਥੇ ਇੱਕ ਕਿਆਰਾ ਜਿਹਾ ਮੇਰਾ ਸੁੱਕਾ ਜਿਹਾ ਰਹਿ ਗਿਆ ਸੀ ਉਦਣ, ਉਹਦਾ ਹੁਣ ਕਿਵੇਂ ਕਰਾਂ? ਤੇ ਵੀ ਉਹ ਚ ਅਗਲੀ ਵਾਰੀ ਜੇ ਰਮਾ ਦੀ।
ਉਹ ਮਾੜੀ ਜੀ ਦੈੜੀ ਆ, ਦੁਬਾਰੇ ਕਣਕ ਦਬ ਜੂਗੀ ਜੇ ਦੁਬਾਰੇ ਭਰਤਾ।
ਹਾਂ, ਇਹ ਵੀ ਗੱਲ ਹੈ।
ਹਾਂ, ਉਹ ਤਾਂ ਕਿੰਨੀ ਕੁ ਆ, ਕਣੀਆਂ ਕੁਣੀਆਂ ਪੈ ਜਾਣਗੀਆਂ ਕਿਤੇ ਯਾਰ।
ਹਾਂ, ਚੱਲ ਦੇਖਦੇ ਆਂ ਫਿਰ, ਮੈਂ ਵੀ ਘਰੇ ਜਾਨਾ, ਡੰਗਰਾਂ ਨੂੰ ਪਾਣੀ ਪੂਣੀ ਜਿਹਾ ਪਿਆਉਣੇ ਆ ਜੀ।
ਚੱਲ, ਉਹ ਚ ਨਾ ਦੁਬਾਰੇ ਪਾਣੀ ਛੱਡੀਂ ਛੁੱਡੀ।
ਉਹ ਨਾ, ਹੁਣ ਨਹੀਂ ਛੱਡਦਾ, ਹੁਣ ਤਾਂ ਫਿਰ ਗਾਹਾਂ ਵਾਲੀ ਵਾਰੀ ਇਹ ਕਰ ਦਾਂਗੇ।
ਹਾਂ, ਉਹ ਕਣੀਆਂ ਕੁਣੀਆਂ ਪੈ ਜਾਣਗੀਆਂ, ਕਣਕ ਨਹੀਂ ਐਡਾ ਉਹ ਭਾਲਦੀ ਹੁੰਦੀ।
ਹਾਂ, ਹਾਂ।
ਐਂ ਸਾਰਾ ਕਿਆਰਾ ਖਰਾਬ ਹੋ ਜੂ ਤੇਰਾ।
ਚੱਲ ਠੀਕ ਹੈ, ਕੋਈ ਨਾ ਮਾਮਾ, ਫਿਰ ਜੇ ਲੋ ਕੰਮ ਹੁੰਦਾ ਦੱਸ ਦੀਂ ਮੈਨੂੰ ਕੋਈ ਕਰਾਉਣਾ ਜੇ।
ਨਾ ਨਾ, ਕੋਈ ਗੱਲ ਨਹੀਂ।
ਹਾਂ।
ਸਮਾਂ ਮੈਂ ਤਾਂ ਤੈਨੂੰ ਕਹਿਣਾ ਪਈ ਤੇਰੇ ਮਾਮੇ ਕਰਕੇ।
ਕੋਈ ਗੱਲ ਨਹੀਂ, ਉਹਦਾ ਮੈਂ ਉਹ ਤੀ ਜੇ ਲੋੜ ਪਈ ਮੈਂ ਤੈਨੂੰ, ਅਸਲ ਤਾਂ ਐਡੀ ਲੋੜ ਪੈਂਦੀ ਨਹੀਂ ਹੈਗੀ ਹੁਣ।
ਹਾਂ।
ਕਿ ਕਣਕ ਤੇ ਕਿਹੜਾ ਐਡਾ ਕੋਈ ਜ਼ਿਆਦਾ ਵੱਡਾ ਜ਼ੋਰ ਦਾ ਕੰਮ ਹੁੰਦਾ।
ਨਹੀਂ, ਚੱਲ ਲੋੜ ਨੂੰ ਯਾਰ ਪੈਂਦੀ ਨਾ ਪੈਂਦੀ ਨੂੰ।
ਚੱਲ ਕੋਈ ਨਾ, ਤੈਨੂੰ
ਗੱਲ ਹੈ, ਭਾਈਆਂ ਦੇ ਭਾਈ ਕੰਮ ਆਉਂਦੇ ਨੇ।
ਕੋਈ ਨਾ, ਮੈਂ ਦੱਸ ਦੂੰ ਤੈਨੂੰ। ਠੀਕ ਹੈ ਮਾਮਾ ਫਿਰ।
ਚੱਲ ਠੀਕ ਹੈ।
ਮੰਮੀ, ਮੰਮੀ।
ਹਾਂ।
ਮੰਮੀ, ਕਿੱਥੇ ਹੋ?
ਆ ਖੜ੍ਹੀ ਆਂ ਵੀ, ਹੱਥ ਧੋਈ ਜਾਨੀ ਆਂ। ਮੈਨੂੰ ਤਾਂ ਲੱਗਦਾ ਪੈ ਗਿਆ ਭੁਚਾਲ ਹਾਰ ਦਾ ਤਾਂ। ਹਾਂ ਪੁੱਤ।
ਮੰਮੀ, ਮੇਰੀ ਅਲਮਾਰੀ 'ਚ ਨਾ ਗਹਿਣੇ ਪਏ ਸੀ ਮੇਰੇ ਸਾਰੇ, ਤੇ ਇਕੱਲਾ ਹਾਰ ਨਹੀਂ ਹੈਗਾ। ਤੁਸੀਂ ਹਾਰ ਵੇਖਿਆ ਮੇਰਾ?
ਲੈ ਮੈਂ ਤਾਂ ਧੀਏ ਦੇਖ, ਮੇਰੀ ਗੱਲ ਸੁਣ ਲੈ, ਸਾਰੀ ਟੂਮ ਟਾਕੀ ਤੇਰੇ ਹਵਾਲੇ ਐ, ਠੀਕ ਐ ਨਾ? ਉਹ ਤਾਂ ਹੁਣ ਜ਼ਿੰਮੇਵਾਰੀ ਭਾਈ ਤੇਰੀ ਐ, ਤੂੰ ਸਾਂਭ, ਉਹ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਧੀਏ।
ਨਹੀਂ, ਉਹ ਤਾਂ ਠੀਕ ਹੈ ਮੰਮੀ, ਪਰ ਤੁਸੀਂ ਮੈਨੂੰ ਸਾਰਾ ਸੈੱਟ ਪਾਇਆ ਸੀ, ਦੇਖ।
ਹਾਂ, ਪਾਇਆ ਸੀ ਭਾਈ ਅਸੀਂ।
ਸਾਰਾ ਕੁਝ ਪਿਆ, ਟਿੱਕਾ ਵੀ ਪਿਆ, ਕੱਲੇ ਆਹ ਵੀ ਪਏ ਨੇ, ਰਿੰਗ ਵੀ ਪਏ ਨੇ, ਕੱਲਾ ਹਾਰ ਹੀ ਨਹੀਂ ਹੈਗਾ ਅਲਮਾਰੀ 'ਚ।
ਜਿਹੜਾ ਤੁਸੀਂ ਮੈਨੂੰ ਸੈੱਟ ਪਾਇਆ ਸੀ ਜੀ ਸੋਨੇ ਦਾ, ਉਹ ਚੋਂ ਕੱਲਾ ਹਾਰ ਗਾਇਬ ਹੋ ਗਿਆ, ਹਾਰ ਨਹੀਂ ਹੈਗਾ।
ਹਾਰ ਕਿੱਧਰ ਗਿਆ?
ਪਤਾ ਨਹੀਂ।
ਭਾਈ ਗੌਰ ਰੱਖਣੀ ਚਾਹੀਦੀ ਇਹ ਚੀਜ਼ਾਂ ਦੀ। ਉਹ ਕਿਹੜਾ ਜਾਏ ਖਾਣ ਦਾ ਪਿੱਤਲ ਹੈ ਵੀ ਅਲਗਰਜੀ ਕਰ ਦੋਗੇ ਤੁਸੀਂ, ਠੀਕ ਹੈ? ਸਿਉਣਾ ਪਤਾ ਕਿੱਥੇ ਚੜਿਆ ਪੈ ਜਾ ਖਾਣ ਦਾ।
ਨਹੀਂ ਮੰਮੀ, ਮੈਂ ਨਹੀਂ ਕਹਿੰਦੀ ਹੈਗੀ, ਮੈਂ ਤਾਂ ਹੁਣ 2 ਦਿਨ ਹੋ ਗਏ ਪਿੰਡ ਵਗ ਗਈ ਸੀ। ਮੈਂ ਕਿਹਾ ਤੁਸੀਂ ਤਾਂ ਨਹੀਂ ਕਿਤੇ ਇੱਧਰ ਉੱਧਰ ਰੱਖਤਾ, ਤੁਹਾਨੂੰ ਪੁੱਛਣ ਆਈ ਆ।
ਹੈ ਕਮਲੀ ਤੀ, ਮੈਂ ਤੇਰੀ ਟੁੰਮ ਟਾਕੀ ਨੂੰ ਊਈਂ ਨਾ ਹੱਥ ਲਾਵਾਂ। ਹੁਣ ਕੱਲ ਤੋਂ ਪਿੰਡੋਂ ਆਈ ਆਂ ਭਾਈ, ਤੈਂ ਲਾ ਕੇ ਵੀ ਰੱਖਿਆ ਹੋਊਗਾ।
ਪਰ ਮੰਮੀ, ਮੈਂ ਤਾਂ ਟੂਮਾ ਪਾ ਕੇ ਨਹੀਂ ਗਈ ਪਿੰਡ, ਮੈਂ ਤਾਂ ਆਈਂ ਗਈ ਸੀ ਆਹੀ ਪਾ ਕੇ ਬਸ ਸਿੰਪਲ ਜੇ।
ਫਿਰ ਭਾਈ ਉਹ ਤਾਂ ਤੈਨੂੰ ਪਤਾ ਹੋਣਾ ਚਾਹੀਦਾ। ਦੇਖ, ਮੈਨੂੰ ਨਹੀਂ ਵੀਰ ਇਹ ਚੀਜ਼ਾਂ ਦਾ ਪਤਾ ਹੈਗਾ। ਮੈਂ ਤਾਂ ਤੈਨੂੰ ਕਹਿ ਵੀ ਢੋਣੀਆਂ ਸੀ, ਢੋਤੀਆਂ ਬਾਰੀ ਚ। ਹੁਣ ਦੇਖ ਤੂੰ ਜਾਣੇ, ਇਹ ਜਾਣੇ, ਦੋਨੇ ਜੀਆਂ ਚ ਗੱਲ ਹੈ ਤੁਹਾਡੀ, ਠੀਕ ਹੈ ਨਾ?
ਅਲਮਾਰੀ ਨੂੰ ਲੋਕ ਲੂਕ ਨਹੀਂ ਲਾ ਕੇ ਗਏ?
ਨਹੀਂ ਜੀ, ਮੈਂ ਲੋਕ ਕਾਹਦੇ ਵਾਸਤੇ ਲਾਉਣਾ ਸੀਗਾ ਅਲਮਾਰੀ ਨੂੰ? ਮੈਂ ਕਿਹਾ ਮੰਮੀ ਹੈਗੀ ਤਾਂ ਹੈਗੀ ਆ ਘਰੇ, ਮੰਮੀ ਹੁਣ ਤੁਹਾਡੇ ਸਾਹਮਣੇ ਮੈਂ ਲੋਕ ਲਾਉਂਦੀ ਸੋਹਣੀ ਥੋੜੀ ਲੱਗਦੀ ਸੀ।
ਨਹੀਂ ਵੀਰ, ਮੈਨੂੰ ਤਾਂ ਪਿੰਡ ਗਲੀ ਚ 100 ਕੰਮ ਧੰਦਾ ਹੁੰਦਾਗਾ। ਦੇਖ ਲੈ ਕਿੱਡੀ ਅਲਗੈਲੀ ਕਰੀ ਐ ਇਸਨੇ, ਕਿੱਡੀ ਅਲਗੈਲੀ ਕਰੀ ਐ। ਹੁਣ ਕਸੂਰਵਾਰ ਵੀਰ ਤੂੰ ਐ, ਮੈਂ ਨਹੀਂ ਹੈਗੀ। ਦੇਖ ਆਪਦੀ ਅਲਮਾਰੀ ਨੂੰ ਜੰਦਾ ਕੁੰਡਾ ਲਾ ਕੇ ਜਾਣਾ ਸੀ ਤੈਂ।
ਅਲਮਾਰੀ ਕੀ ਕਿਉਂ ਜਾਨੀ, ਤੈਨੂੰ ਪੁੱਛਿਆ ਵੈਸੇ।
ਨਹੀਂ ਚੱਲ ਪੁੱਤ, ਪੁੱਛਣ ਦੀ ਗੱਲ ਨਹੀਂ ਮੈਂ ਤੈਨੂੰ ਕਹਿੰਦੀ, ਚੱਲ ਪੁੱਛਿਆ ਤਾਂ ਜਾਂਦੀ ਹੈ ਗੱਲ। ਗੱਲ ਕਰ ਪੁੱਤ, ਗਲਤੀ ਤੇ ਇਹਦੀ ਹੈ ਨਾ, ਇਹਨੇ ਜੰਦਾ ਕੁੰਡਾ ਆਪਦਾ ਲਾ ਕੇ ਜਾਣਾ ਸੀ। ਜਾਂ ਮੈਨੂੰ ਦੱਸ ਕੇ ਜਾਂਦੀ, ਮੰਮੀ ਮੈਂ ਅਲਮਾਰੀ ਨੂੰ ਜੰਦਾ ਨੀ ਲਾਇਆ, ਧਿਆਨ ਰੱਖੀਂ।
ਮਾਂ, ਹੁਣ ਤੂੰ ਘਰੀਂ ਤੀ ਆਪਣੇ, ਤੇਰੇ ਸਾਹਮਣੇ ਕੋਈ ਵੜਿਆ ਅੰਦਰ?
ਮੰਮੀ, ਮੈਂ ਤਾਂ ਜਿੰਦਾ ਤਾਂ ਨਹੀਂ ਲਾਇਆ, ਮੈਂ ਕਿਹਾ ਤੁਸੀਂ ਸੋਚੋਗੇ ਕਿਤੇ ਹੈ ਨਾ ਵੀ ਪਤਾ ਨਹੀਂ ਇਹਨੂੰ ਡਰ ਹੈ ਕੋਈ ਕੁਝ ਚੋਰੀ ਨਾ ਕਰ ਲਾ, ਵੀ ਤਾਂ ਜਿੰਦਾ ਲਾ ਗਈ।
ਉਹ ਪੁੱਤ, ਮੇਰੀ ਗੱਲ ਸੁਣ ਲੈ, ਹੁਣ ਨਵਾਂ ਨਵਾਂ ਤਾਂ ਤੇਰਾ ਵਿਆਹ ਹੋਇਆ, ਮੇਰੇ ਕੋਲੇ 100 ਬੁੜੀ ਆਉਂਦੀ ਜਾਂਦੀ ਆ। ਅਗਲੀ ਕਹਿੰਦੀ ਮੈਂ ਸ਼ਗਨ ਦੇਣਾ, ਤੇਰੀ ਨੂੰਹ ਕਿੱਥੇ ਐ? ਦੋ ਤਿੰਨ ਬੁੜੀਆਂ ਆ ਕੇ ਮੁੜ ਕੇ ਗਈਆਂ ਤੇਰੇ ਮਗਰੋਂ।
ਹੈ ਕਿ ਉਹ ਅੰਦਰ ਵੜ ਗਈਆਂ ਆਪਣੇ?
ਫਿਰ ਹਾਰ ਕਿੱਧਰ ਗਿਆ ਜੀ ਹੁਣ?
ਉਹ ਤਾਂ ਭਾਈ ਹੁਣ ਤੁਹਾਨੂੰ ਪਤਾ ਹੋਊਗਾ।
ਇੱਕ ਵਾਰੀ ਜਾ ਕੇ ਸਮਾਦ ਦੁਬਾਰੋਂ ਦੇਖ ਲਓ।
ਦੇਖ ਲਓ ਭਾਈ, ਨਾ ਤੁਹਾਡੀ ਅਲਮਾਰੀ ਐ, ਆਪਾਂ ਤਾਂ ਅਲਮਾਰੀ ਦੇ ਨੇੜੇ ਨਹੀਂ ਗਏ ਨਾ। ਮੈਂ ਤੇਰੀ ਅਲਮਾਰੀ ਦੀ ਪੁੱਤ ਮੈਂ ਫਰੋਲਾ ਫਰਾਲੀ ਕਰਦੀ ਚੰਗੀ ਨਹੀਂ ਲੱਗਦੀ।
ਚੱਲ ਮੈਂ ਦੇਖਦੀ ਹਾਂ ਜੀ ਦੁਬਾਰਾ।
ਹਾਂ, ਤੁਸੀਂ ਉੱਥੇ ਅਲਮਾਰੀ 'ਚ ਦੇਖ ਲਓ ਪੁੱਤ ਸਮਾਰ ਕੇ। ਹੋਰ ਐਂ ਤਾਂ ਕਿੱਧਰ ਜਾਂਦਾ ਐ, ਕਿਹੜਾ ਨੂੰ ਗਾਹਾਂ ਸਾ ਜਖਣ ਦੇ ਫੰਗ ਤਾਂ ਲੱਗਦੇ ਨਹੀਂ, ਘਰੋਂ ਤਾਂ ਚੀਜ਼ ਜਾਂਦੀ ਨਹੀਂ। ਚੱਲ ਹੁਣ ਲੱਗੂ ਸੇਕ ਇਸ ਨੂੰ, ਹੁਣ ਸਮਾਰ ਕੇ ਪਵਾੜੇ ਪੈਣਗੇ ਇਹਨਾਂ ਦੇ। ਮੈਂ ਲਊਂ, ਦੇਖੂੰਗੀ ਨਜ਼ਾਰੇ ਕੀ ਬਣਦੀ ਹੈ ਹੁਣ ਇਹਨਾਂ ਨਾਲ।
ਲਵਪ੍ਰੀਤ, ਲਵਪ੍ਰੀਤ।
ਕੀ ਹੋਇਆ ਪੁੱਤ? ਲਵਪ੍ਰੀਤ ਤਾਂ ਆਪਣੇ ਸਹੁਰੇ ਆ।
ਉਹ ਮੈਨੂੰ ਤਾਂ ਮਾਂ ਬਾਹਲਾ ਗੰਦਾ ਸੁਪਨਾ ਆ ਗਿਆ।
ਦੇਖ ਲਾ, ਕੀ ਗੰਦਾ ਸੁਪਨਾ ਆ ਗਿਆ
ਉਹ ਐਂ ਹੋ ਗਿਆ, ਉਹ ਤਾਂ ਮੈਨੂੰ ਲੱਗਦਾ ਤੰਗ ਕਰੀ ਜਾਂਦੇ ਨੇ ਆਪਣੀ ਲਵਪ੍ਰੀਤ ਨੂੰ।
ਬਾਈ ਸਮਝ ਨਹੀਂ ਆਉਂਦੀ ਮੁੰਡਿਆ, ਤੈਨੂੰ ਕਿੰਨੀ ਵਾਰ ਕਿਹਾ ਵੀ ਭਾਈ ਦਿਨ 'ਚ ਨਾ ਸੌਂਇਆ ਕਰ, ਆ ਫਿਰ ਇਹੋ ਜਿਹੇ ਸੁਪਨੇ ਆਉਣਗੇ ਭੈੜੇ। ਨਾਲੇ ਕੁੜੀ ਤਾਂ ਆਪਣੀ ਉੱਥੇ ਇੰਨੀ ਸੁਖੀ ਐ, ਕਿਉਂ ਤੂੰ ਪਾਗਲ ਹੋ ਗਿਆ? ਕਦੇ ਸੁਪਨੇ ਵੀ ਸੱਚ ਹੋਏ ਨੇ?
ਤੈਨੂੰ ਨਹੀਂ ਪਤਾ ਹੈਗਾ ਕਿੰਨੀ ਕੁ ਸੁਖੀ ਆ ਉਹ, ਕਿੰਨੀ ਕੁ ਦੁਖੀ ਆ ਉੱਥੇ, ਮੈਨੂੰ ਪਤਾ ਹੈ।
ਪੁੱਤ, ਤੈਨੂੰ ਕੀ ਪਤਾ ਏ? ਕਿਉਂ ਤੂੰ ਬੌਲਾ ਹੋਈ ਜਾਨਾ? ਤੂੰ ਉਹਦੇ ਆਈ ਤੇ ਵੀ ਆਹੀ ਕੁਛ ਬੋਲੀ ਗਿਆ।
ਉਹ ਮੈਨੂੰ ਸਾਰਾ ਕੁਝ ਪਤਾ ਹੈ ਮਾਮੀ, ਜਿਹੜਾ ਕੁਝ ਮੇਰੀ ਅੱਖਾਂ ਸਾਹਮਣੇ ਹੋਇਆ ਹੋਇਆ, ਉਹ ਮੇਰੇ ਸਾਹਮਣੇ ਆਈ ਜਾਂਦਾ, ਪਤਾ ਤੈਨੂੰ? ਹੁਣ ਤੂੰ ਯਕੀਨ ਨਹੀਂ ਮੰਨਦੀ ਇਹ ਗੱਲਾਂ ਦਾ।
ਮੇਰੀ ਗੱਲ ਸੁਣ ਪੁੱਤ, ਯਕੀਨ ਤਾਂ ਤਾਂ ਮੰਨਣਾ ਹੈ ਜੇ ਕੁੜੀ ਨੇ ਆਪਣੇ ਮੂੰਹੋਂ ਮੈਨੂੰ ਦੱਸਿਆ ਹੋਵੇ। ਕੁੜੀ ਤਾਂ ਖੁਸ਼ ਸੀਗੀ ਇੰਨੀ, ਉਹ ਤਾਂ ਰਹਿਣਾ ਨਹੀਂ ਤੀ ਚਾਹੁੰਦੀ, ਕਹਿੰਦੀ ਮੇਰੀ ਸੱਸ ਦਾ ਔਖਾ ਏ, ਬਿਮਾਰ ਆ ਉਹ। ਇੰਨਾ ਤਾਂ ਉਹਨਾਂ 'ਚ ਪਿਆਰ ਆ ਪੁੱਤ, ਐ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ।
ਉਹ ਤਾਂ ਖੁਸ਼ ਤਾਂ ਉਹਨੇ ਹੋਣਾ ਹੀ ਹੈ, ਉਹ ਉਰੇ ਆ ਕੇ ਥੋੜੀ ਤੈਨੂੰ ਐਂ ਦੱਸੂਗੀ ਵੀ ਮੈਨੂੰ ਐਂ ਹੁੰਦਾ, ਐਂ ਹੁੰਦਾ ਹੈ। ਅਗਲ ਕੌਣ ਦੱਸਦਾ ਹੁੰਦਾ ਭਲਾ ਐਵੇਂ? ਉਹ ਤਾਂ ਮੈਨੂੰ ਗਏ ਨੂੰ ਉੱਥੇ ਗੱਲਾਂ ਪਤਾ ਲੱਗੀਆਂ ਨੇ, ਤਾਂ ਹੀ ਉਹੀ ਗੱਲਾਂ ਮੇਰੇ ਸਾਹਮਣੇ ਆਈ ਜਾਂਦੀਆਂ ਨੇ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ ਹੈਂ, ਆਪਾਂ ਚੱਲਾਂਗੇ 5-4 ਦਿਨ ਤੱਕ, ਨਾਲੇ ਤਾਂ ਮਿਲ ਆਵਾਂਗੇ ਉੱਥੇ ਜਾ ਕੇ, ਨਾਲੇ ਦੇਖ ਲੂੰਗੀ ਵੀ ਭਾਈ ਉਹ ਤੰਗ ਰੱਖਦੇ ਨੇ ਕਿ ਖੁਸ਼ ਰੱਖਦੇ ਨੇ।
5-4 ਦਿਨ ਕਿਹੜੇ, ਮੈਨੂੰ ਤਾਂ ਲੱਗਦਾ ਮੈਂ ਤਾਂ ਅੱਜ ਹੀ ਜਾ ਕੇ ਆਉਣਾ।
ਨਾ ਨਾ ਪੁੱਤ, ਅੱਜ ਨਹੀਂ ਜਾਣਾ ਹੈਗਾ। ਕੀ ਸੋਚੂ ਅਗਲਾ ਵੀ ਕੱਲ ਅਜੇ ਲੈ ਕੇ ਆਂਦੀ ਆ, ਅੱਜ ਭਾਈ ਫੇਰ ਪਿੱਛੇ ਹੀ ਆ ਗਿਆ, ਚੰਗੇ ਨਹੀਂ ਲੱਗਦੇ ਆਪਾਂ।
ਨਾ, ਮੇਰਾ ਤਾਂ ਦਿਲ ਜਿਹਾ ਖੜਦਾ ਨਹੀਂ ਹੈਗਾ ਜਾਏ ਬਿਨਾਂ, ਮੈਂ ਤਾਂ ਜਾਊਂਗਾ।
ਨਹੀਂ ਪੁੱਤ, ਅੱਜ ਨਹੀਂ ਜਾਣਾ ਮੇਰੇ ਕਹੇ ਤੇ। ਹੁਣ ਘਰੇ ਮੈਂ ਹੈ ਵੀ ਕੱਲੀ ਆ, ਤੇਰਾ ਮਾਮਾ ਵੀ ਨਹੀਂ ਹੈਗਾ, ਹੁਣ ਦੱਸ ਮੈਂ ਕੱਲੀ ਕੀ ਕਰੂੰਗੀ?
ਫਿਰ ਹੁਣ ਮੈਂ ਕੀ ਕਰਾਂ?
ਕਰਨਾ ਕੀ ਆ ਮੇਰਾ ਪੁੱਤ, ਸਿਆਣਾ ਬਣੀਦਾ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਹੈਂ?
ਤੂੰ ਇੱਕ ਵਾਰ ਚੱਲ ਫੋਨ ਕਰਕੇ ਪੁੱਛ ਲੈ ਉਹਨੂੰ, ਮੈਂ ਪੱਕਾ ਤੈਨੂੰ ਲਿਖ ਕੇ ਦੇ ਦੇਣਾ ਵੀ ਉਹ ਜਿਵੇਂ ਮੈਨੂੰ ਹੋਇਆ ਉਵੇਂ ਇੱਕ ਵਾਰ ਪੁੱਛ ਲੈ ਉਹਨੂੰ ਵੀ ਸਹੀ ਹੈ ਜਾਂ ਕਿਵੇਂ ਹੈ।
ਕੋਈ ਗੱਲ ਨਹੀਂ, ਮੈਂ ਫੋਨ ਤੇ ਗੱਲ ਕਰ ਲੈਣੀ ਆ। ਮੈਂ ਸਵੇਰੇ ਵੀ ਕਰੀ ਤੀ ਗੱਲ, ਠੀਕ ਤੀ, ਖੁਸ਼ ਤੀਗੀ ਉਹ।
ਹਾਂ, ਗੱਲ ਕਰ ਲੈ, ਠੀਕ।
ਹਾਂ, ਉਹਨਾਂ ਨੂੰ ਬੌਲ ਮਾਰੀ ਜਾਈਦਾ ਹੁੰਦਾ। ਨਾਲੇ ਆ ਦਿਨ ਚ ਸੌਂਇਆ ਨਾ ਕਰ, ਫਿਰ ਕਹਿ ਦੂਗਾ ਮੈਨੂੰ ਭੈੜੇ ਸੁਪਨੇ ਆਉਂਦੇ ਨੇ।
ਪਾਣੀ ਪੂਣੀ ਪਿਆ ਦਾਂ ਚੰਗਾ।
ਆਹੋ, ਚੱਲ ਪਿਲਾ ਦੇ।
ਠੀਕ ਹੈ।
ਬਸ ਹਾਂ, ਮੁੰਡਾ ਵੀ ਝੱਲਾ ਹੀ ਆ, ਇੰਨਾ ਕਰਦਾ ਲਵਪ੍ਰੀਤ ਦਾ, ਬਸ ਦਿਨ ਰਾਤ ਐਂ ਹੁੰਦਾ ਵੀ ਮੇਰੀ ਭੈਣ ਨੂੰ ਨਾ ਕੋਈ ਦੁੱਖ ਆ ਜਾਵੇ। ਬੌਲਾ ਹੀ ਆ, ਦੱਸ ਪਤਾ ਨਹੀਂ ਕਿਹੋ ਜਿਹਾ ਸੁਪਨਾ ਆਇਆ ਹੋਣਾ ਜਿਹਦੇ ਪਿੱਛੇ ਟੈਨਸ਼ਨ ਲੈ ਕੇ ਬਹਿ ਗਿਆ।
ਲਵਪ੍ਰੀਤ ਯਾਰ, ਤੁਸੀਂ ਨਾ ਸਮਾਰ ਕੇ ਦੇਖ ਲਓ, ਦਿਮਾਗ ਤੋਂ ਸੋਚ ਲਓ ਵੀ ਯਾਰ ਕਿੱਥੇ ਪਿਆ ਸੀ, ਕਿੱਥੇ ਨਹੀਂ ਹੈਗਾ।
ਮੈਨੂੰ ਪੱਕਾ ਪਤਾ ਜੀ, ਮੈਂ ਸਾਰਾ ਸੈੱਟ ਉੱਥੇ ਹੀ ਰੱਖ ਕੇ ਗਈ ਸੀ। ਬਾਕੀ ਸੈੱਟ ਵੀ ਤਾਂ ਪਿਆ ਹੀ ਆ, ਕੱਲਾ ਹਾਰ ਹੀ ਗਾਇਬ ਹੋਇਆ ਹੈ। ਜੇ ਤਾਂ ਚੋਰੀ ਹੁੰਦੀਆਂ ਫਿਰ ਤਾਂ ਸਾਰੀਆਂ ਚੀਜ਼ਾਂ ਇਕੱਠੀਆਂ ਚੋਰੀ ਹੋਣੀਆਂ ਸੀ।
ਕੈਸ਼ ਵੀ ਪਿਆ ਸੀ ਉੱਥੇ, ਕੈਸ਼ ਤਾਂ ਨਹੀਂ ਚੱਕਿਆ?
ਕੈਸ਼ ਵੀ ਉੱਥੇ ਹੀ ਪਿਆ ਹੈ, ਬਸ ਕੱਲਾ ਹਾਰ ਹੀ ਗਾਇਬ ਹੋਇਆ ਹੈ।
ਫਿਰ ਯਾਰ ਜਾ ਵੀ ਕਿੱਥੇ ਸਕਦਾ ਇਹ?
ਗੁੱਸਾ ਤਾਂ ਕਰਿਓ ਨਾ ਜੀ, ਪਰ ਘਰੇ ਤਾਂ ਕੱਲੀ ਮੰਮੀ ਸੀ ਨਾ।
ਫਿਰ ਇਹਦਾ ਮਤਲਬ ਤੁਸੀਂ ਮੰਮੀ ਨੂੰ ਚੋਰ ਸਮਝਦੇ ਹੋ?
ਮੈਂ ਥੋੜੀ ਕਿਹਾ ਵੀ ਮੰਮੀ ਨੇ ਚੋਰੀ ਕੀਤੀ ਹੈ। ਜਦੋਂ ਮੈਂ ਪਿੰਡ ਗਈ ਹਾਂ ਨਾ, ਮੈਂ ਜਾਣ ਵੇਲੇ ਸਾਰਾ ਕੁਝ ਚੈੱਕ ਕਰਕੇ ਗਈ ਹਾਂ, ਸਾਰਾ ਕੁਝ ਉੱਥੇ ਪਿਆ ਸੀ। ਜਦੋਂ ਮੈਂ ਆਈ ਤਾਂ ਉੱਥੇ ਕੁਝ ਹੈ ਨਹੀਂ ਸੀ, ਹਨਾ? ਹੁਣ ਮੈਨੂੰ ਇਹ ਵੀ ਪਤਾ ਵੀ ਮੰਮੀ ਸੁੰਨਾ ਘਰ ਛੱਡ ਕੇ ਤਾਂ ਕਿਤੇ ਜਾ ਨਹੀਂ ਸਕਦੀ। ਜਾਂ ਤੁਸੀਂ ਘਰੇ ਹੋਵੋਗੇ ਜਾਂ ਮੰਮੀ ਹੋਊਗੀ।
ਉਹ ਯਾਰ ਮੈਂ ਮੰਮੀ ਨੂੰ ਕਿਵੇਂ ਸਿੱਧਾ ਕਹਾਂ ਵੀ ਚੋਰ ਵੀ ਹਾਰ ਤੇਰੇ ਕੋਲੇ ਹੈ?
ਮੈਂ ਨਹੀਂ ਕਹਿੰਦੀ ਵੀ ਹਾਰ ਮੰਮੀ ਕੋਲੇ ਹੈ, ਪਰ ਹੁਣ ਮੈਂ ਤਾਂ ਆਪ ਮਜਬੂਰ ਹਾਂ, ਮੈਂ ਕੁਝ ਨਹੀਂ ਕਹਿ ਸਕਦੀ ਹੈਗੀ। ਪਤਾ ਨਹੀਂ ਕਿੱਥੇ ਗਿਆ ਹਾਰ, ਪਤਾ ਕਿੰਨੀ ਟੈਨਸ਼ਨ ਹੋਈ ਜਾਂਦੀ ਹੈ ਮੈਨੂੰ। ਸਿਉਣਾ ਕਿਹੜਾ ਊਈਂ ਬਣ ਜਾਂਦਾ।
ਚੱਲ ਇੱਕ ਨਾ ਇੱਕ ਨਾ ਦਿਨ ਪਤਾ ਹੀ ਲੱਗ ਜੂਗਾ ਵੀ ਹਾਰ ਕਿਹਦੇ ਕੋਲੇ ਆ।
ਜੇ ਨਾ ਪਤਾ ਲੱਗਿਆ ਜੀ ਫੇਰ?
ਪਰ ਕੋਈ ਨਾ।
ਕੋਈ ਨਾ ਕਿਉਂ? ਮੰਮੀ ਤਾਂ ਮੈਨੂੰ ਸਾਰੀ ਉਮਰ ਆਈ ਮਿਹਣੇ ਦੇਈ ਜਾਊਗੀ ਹਾਰ ਦੇਈ। ਪਾਇਆ ਵੀ ਤੁਸੀਂ ਸੀ ਸੈੱਟ, ਜੇ ਮੇਰੇ ਪੇਕਿਆਂ ਨੇ ਪਾਇਆ ਹੁੰਦਾ ਤਾਂ ਮੈਂ ਉਹਨਾਂ ਨੂੰ ਕਹਿਣ ਜੋਗੀ ਵੀ ਹੁੰਦੀ, ਹੋਰ ਵੀ ਪਵਾ ਲੈਂਦੀ।
ਕੋਈ ਗੱਲ ਨਹੀਂ, ਲੱਭ ਆਪਾਂ ਕੋਈ ਕੰਪਲੇਂਟ ਕਰਾ ਦਿੰਨੇ ਯਾਰ ਕਿਸੇ ਗਵਾਂਢੀ ਕੋਲੋਂ, ਕੋਈ ਆ ਮੰਮੀ ਨੂੰ ਪੁੱਛ ਲੈ, ਕੋਈ ਆਇਆ ਹੋਇਆ ਪਤਾ ਲੱਗ ਜੂਗਾ।
ਪਤਾ ਨਹੀਂ ਯਾਰ ਕਿੱਥੇ ਆ ਹਾਰ, ਪਰ ਮੇਰਾ ਤਾਂ ਸੱਚੀ ਬਹੁਤ ਸਿਰ ਚਕਰਾਈ ਜਾਂਦਾ ਯਾਰ, ਟੈਨਸ਼ਨ ਹੋਈ ਪਈ ਆ ਮੈਨੂੰ ਤਾਂ।
ਉਹ ਤੁਸੀਂ ਕਿਉਂ
ਦੋ ਦਿਨ ਘਰੋਂ ਕੀ ਗਾਇਬ ਹੋ ਗਈ ਮੈਂ, ਇੰਨਾ ਵੱਡਾ ਕਾਰਾ ਹੋ ਗਿਆ ਦੱਸ ਘਰੇ।
ਤੁਸੀਂ ਕਿਉਂ ਟੈਨਸ਼ਨ ਲੈ ਰਹੀ ਹੈ?
ਤੇਰੇ ਕੁਦਰਤੀ ਮੈਂ ਅਲਮਾਰੀ ਸਾਫ਼ ਕਰਦੀ ਸੀਗੀ, ਮੈਂ ਕਿਹਾ ਚਲੋ ਮਾੜਾ ਜਿਹਾ ਲੋਕਰ ਵੀ ਕਰਦਾ ਇੱਧਰ ਉੱਧਰ ਸੈਟਿੰਗ। ਨਾਲੇ ਦੇਖੀ ਲੋਕਰ ਦੀ ਚਾਬੀ ਵੀ ਵਿੱਚੇ ਪਈ ਸੀ। ਜਾਣ ਵੇਲੇ ਤਾਂ ਮੈਂ ਚਾਬੀ ਲੋਕ ਲਾ ਕੇ ਨਾ ਵੱਡੇ ਲੋਕਰ 'ਚ ਰੱਖ ਕੇ ਗਈ ਸੀ।
ਪਰ ਤੁਸੀਂ ਨਾ ਮੈਨੂੰ ਫੜਾ ਕੇ ਗਏ ਚਾਬੀ ਵੀ ਕਿ ਮੈਨੂੰ ਤਾਂ ਫੜਾ ਤਾਂ ਜਾਓ। ਤੁਸੀਂ ਬਹੁਤ ਅਣਗਹਿਲੀਆਂ ਕਰਦੇ ਹੋ ਲਵਪ੍ਰੀਤ ਦਾ।
ਮੈਂ ਅਣਗਹਿਲੀ ਕੀ ਕੀਤੀ ਹੈ ਹੁਣ? ਮੈਨੂੰ ਤਾਂ ਐ ਸੀ ਤੁਸੀਂ ਦੋਵੇਂ ਜਣੇ ਤਾਂ ਘਰੇ ਹੈਗੇ ਹੋ।
ਲੈ ਹੁਣ ਜੇ ਮੈਂ ਬਾਹਰ ਵਗ ਜਾਂਦਾ, ਮੰਮੀ ਦੀ ਨਿਗਾਹ ਨਹੀਂ ਰਹਿੰਦੀ, ਕੋਈ ਹੋਰ ਆ ਕੇ ਅੰਦਰ ਵੜ ਜੇ। ਚੱਲ ਕੋਈ ਨਾ, ਮੈਂ ਕਰਦਾ ਹੱਲ ਕਿਤੇ ਨਾ ਕਿਤੇ ਦਾ। ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ? ਠੀਕ ਹੈ।
ਓਕੇ।
ਹਾਂ।
ਹਾਏ ਰੱਬਾ, ਜੇ ਹਾਰ ਨਾ ਮਿਲਿਆ ਫਿਰ ਕੀ ਬਣੂ?
ਮੈਂ ਵੀ ਮਰਦੀ ਆਂ, ਆਹੀ ਦਿਨ ਦੇਖਣ ਨੂੰ ਰਹਿ ਗਿਆ ਸੀ। ਮੈਂ ਵੀ ਸਪਰੇਅ ਪੀ ਕੇ ਮਰੂੰਗੀ।
ਕੀ ਹੋਇਆ ਮਾਂ?
ਹੋਇਆ ਕੀ ਨਹੀਂ ਵੇ, ਆਹ ਦੂਸ਼ਣ ਜ਼ੁਲਮ ਮੇਰੇ ਤੇ ਲਾਉਂਦੀ ਹੈਗੀ।
ਕੀ ਦੂਸ਼ਣ ਲਾਤੇ?
ਸੋਚ ਕੇ ਗੱਲ ਕਰਦੀ ਤੂੰ।
ਕੀ ਦੂਸ਼ਣ ਲਾਤਾ ਮੰਮੀ?
ਆਹ ਦੂਸ਼ਣ ਕਹਿੰਦੀ ਹਾਰ ਮੇਰੀ ਸੱਸ ਕੋਲੇ ਆ। ਨਾ ਤੈਂ ਮੈਨੂੰ ਚੱਕਦੀ ਦੇਖਿਆ ਸੀ?
ਲੈ, ਕਦੋਂ ਕਹਿਤਾ ਮਾਂ ਇਹਨੇ?
ਵੇ ਮੈਨੂੰ ਸਾਰਾ ਪਤਾ ਹੈ। ਮੈਂ ਸਾਰੀਆਂ ਸੁਣ ਲਈਆਂ ਤੁਹਾਡੀਆਂ, ਕੀ ਤੁਹਾਡੀ ਗਿੱਟ ਮਿੱਟ ਚੱਲੀ ਜਾਂਦੀ ਸੀਗੀ।
ਨਹੀਂ ਮੰਮੀ, ਮੈਂ ਐ ਨਹੀਂ ਕਿਹਾ ਸੀ ਵੀ ਤੁਸੀਂ ਚੱਕਿਆ, ਮੈਂ ਤਾਂ ਊਂ ਇਹਨਾਂ ਕੋਲ ਗੱਲ ਕਰਦੀ ਸੀ, ਮੈਂ ਕਿਹਾ ਤੁਸੀਂ ਇਕੱਲੇ ਘਰੇ ਸੀ ਨਾ ਉਦੋਂ।
ਨਹੀਂ ਹੋਰ ਕੀ ਕਸਰ ਰਹਿ ਗਈ? ਐਦੂੰ ਦੱਸ ਹੁਣ ਸਿਰ ਕੀ ਲਾਵੇਂਗੀ ਮੇਰੇ? ਨਹੀਂ ਜੇ ਮੈਂ ਚੱਕਣਾ ਹੁੰਦਾ ਹਾਰ, ਮੈਂ ਤੈਨੂੰ ਵਿਆਹ ਦੇ ਵਿੱਚ ਪਾਉਂਦੀ ਕਾਹਨੂੰ? ਸਾਰਾ ਕੁਝ ਹੀ ਮੇਰੇ ਕੋਲੇ ਸੀ।
ਮੰਮੀ, ਮੈਨੂੰ ਪਤਾ ਤੁਸੀਂ ਮੈਨੂੰ ਸੋਨੇ ਦਾ ਸੈੱਟ ਪਾਇਆ ਸੀ, ਮੈਂ ਤਾਂ ਕਹੀ ਹੀ ਨਹੀਂ ਇਹ ਗੱਲ ਵੀ ਤੁਸੀਂ ਚੋਰੀ ਕੀਤਾ ਹੈ।
ਨਹੀਂ ਨਾਲੇ ਚੋਰ ਨਾਲੇ ਚਤਰਾਈਆਂ, ਤੂੰ ਉਹ ਗੱਲ ਕਰਦੀ ਐ, ਨਾ ਤਾਂ ਕਹਿੰਦੀ ਐ ਬੇ ਮੁੰਡਾ ਦੇਖ ਲੈ, ਮੈਂ ਤਾਂ ਜਿਉਂਦੀ ਮਰ ਗਈ, ਪਰਾਂ ਹੋ ਤੂੰ, ਮੈਨੂੰ ਛੱਡ ਦੇ। ਮੈਂ ਤਾਂ ਸਪਰੇਅ ਪੀ ਕੇ ਮੈਂ ਤਾਂ ਸਪਰੇਅ ਪੀ ਕੇ ਮਰੂ, ਸਿੱਧੀ ਗੱਲ ਐ।
ਹੌਲੀ ਬੋਲ ਲੈ, ਮੈਂ ਕਿ ਜਲੂਸ ਕੱਢੀ ਜਾਨੀ ਹੈ। ਖੜ ਜਾ, ਸਿੱਧੀ ਹੋ ਕੇ।
ਮੰਮੀ, ਮੰਮੀ, ਮੈਥੋਂ ਗਲਤੀ ਹੋ ਗਈ, ਮੇਰੇ ਮੂੰਹ ਚੋਂ ਨਿਕਲ ਗਿਆ ਸੀ। ਐਦੂੰ ਬਾਅਦ ਨਹੀਂ ਮੈਂ ਤੁਹਾਨੂੰ ਕੁਝ ਵੀ ਕਹਿੰਦੀ।
ਨਹੀਂ ਮੂੰਹ ਚੋਂ ਨਿਕਲਣ ਨੂੰ ਮਾੜੀ ਮੋਟੀ ਗੱਲ ਸੀ? ਤੂੰ ਐਡਾ ਵੱਡਾ ਮੇਰੇ ਤੇ ਪਹਾੜ ਸਿੱਟਤਾ। ਹਲੇ ਸਿਰ ਤੂੰ ਕਹਿੰਦੀ ਤੇਰੇ ਸਿਰ ਮੈਂ ਲਾਉਂਦੀ ਨਹੀਂ। ਹੋਰ ਮੈਂ ਪੇਕੀ ਤੂੰ ਜਾ ਕੇ ਆਈ ਆ ਕੱਲ, ਕੀ ਪਤਾ ਭਾਈ ਉੱਥੇ ਰੱਖਿਆ ਹੀ ਹੋਵੇ। ਇਹਦੀ ਕੀ ਤਸੱਲੀ ਆ? ਲਾਉਣੀ ਆ ਮੇਰੇ ਸਿਰ। ਸੱਚੀ ਬਣਦੀ ਆ ਤੂੰ, ਸੱਚੀ।
ਮੰਮੀ, ਕੀ ਬੋਲੀ ਜਾਂਦੇ ਹੋ? ਮਾੜਾ ਮੋਟਾ ਸੋਚ ਲਿਆ ਕਰੋ ਬੋਲਣ ਤੋਂ ਪਹਿਲਾਂ। ਅੱਛਾ, ਇਹ ਪੇਕੇ ਫੜਾ ਕੇ ਆਊ ਹਾਰ?
ਮੇਰੀ ਗੱਲ ਸੁਣ ਲੈ, ਇਹਨੇ ਸੋਚਿਆ ਮੇਰੇ ਬਾਰੇ ਵੀ ਮੇਰੇ ਸੱਸ ਦੇ ਸਿਰ ਕੀ ਜ਼ੁਲਮ ਲਾਉਣੀ ਆ?
ਇਹਨੇ ਐ ਕਿਹਾ ਸੀ ਵੀ ਮੰਮੀ ਸੀ ਇਕੱਲੀ ਘਰੇ, ਵੀ ਕਿੱਧਰ ਗਿਆ ਹਾਰ?
ਮੰਮੀ, ਮੈਂ ਐ ਤਾਂ ਨਹੀਂ ਕਿਹਾ ਵੀ ਤੁਸੀਂ ਚੋਰੀ ਕੀਤਾ ਹੈ। ਮੈਂ ਤਾਂ ਵੈਸੇ ਗੱਲ ਕਰਦੀ ਆਂ, ਐ ਤਾਂ ਇਹ ਵੀ ਤਾਂ ਘਰੇ ਹੀ ਸੀਗੇ ਉਦੋਂ।
ਕੁੜੇ ਹਲੇ ਕੀ ਕਸਰ ਰਹਿ ਗਈ? ਨਹੀਂ ਐਡਾ ਭਾਂਡਾ ਭਰਤਾ ਮੇਰੇ ਸਿਰ, ਹਲੇ ਕੀ ਘੱਟ ਰਹਿ ਗਈ? ਹੋਰ ਕਹਿ ਦੇ ਭਾਈ, ਜਿਹੜਾ ਕੁਛ ਹੋਰ ਸਿਰ ਲਾਉਣਾ ਹੋਰ ਲਾ ਦੇ, ਹੋਰ ਕੀ ਹੈਗਾ?
ਪਰ ਕੀ ਆ, ਕਿੱਧਰ ਹਾਰ ਹੋਰ?
ਆ ਗਈ ਗੱਲ, ਹਾਏ ਮੇਰੇ ਸਿਰ ਤੇ ਗੱਲ ਆਉਂਦੀ, ਹਾਏ ਮੇਰੇ ਸਿਰ ਤੇ ਗੱਲ ਆਉਂਦੀ ਐ। ਇਹਨੂੰ ਨਾ ਕਹੀਂ ਤੂੰ, ਇਹਨੂੰ ਨਾ ਕਹੀਂ ਡੁੱਬੜਿਆ।
ਫਿਰ ਮੇਰੀ ਗੱਲ ਦਾ ਜਵਾਬ ਦੇ ਮਾਂ, ਹਾਰ ਕਿੱਥੇ ਗਿਆ?
ਜਵਾਬ ਲੈਣਾ ਮੈਥੋਂ?
ਹਾਂ।
ਕੱਲ ਪੇਕੀ ਗਈ ਸੀ ਨਾ ਜਦੋਂ, ਇਹ ਆਪਦੇ ਪੇਕਿਆਂ ਨੂੰ ਸਮਾ ਕੇ ਆਈ ਆ ਹਾਰ। ਮੈਥੋਂ ਸੱਚੀਆਂ ਕਾਹਨੂੰ ਕਹਾਉਣਾ ਵੇ, ਮੈਥੋਂ ਪਰਦੇ ਨਾ ਚੁਕਾ।
ਪੇਕੇ ਤਾਂ ਇਹ ਹਾਰ ਲੈ ਕੇ ਨਹੀਂ ਗਈ।
ਤੇਰੇ ਕੋਲ ਕੀ ਸਬੂਤ ਹੈ?
ਹਾਂ।
ਵੀ ਹਾਰ ਲੈ ਕੇ ਨਹੀਂ ਗਈ?
ਮੰਮੀ।
ਉੱਥੇ ਹੀ ਹਾਰ ਜਾਊਗਾ, ਨਾਲੇ ਉੱਥੋਂ ਨਿਕਲੂਗਾ, ਤੁਹਾਨੂੰ ਮੈਂ ਦਿਖਾ ਦੂੰਗੀ।
ਮੇਰੀ ਗੱਲ ਸੁਣ ਲਓ, ਕੱਲ ਮੈਂ ਪੇਕਿਆਂ ਤੋਂ ਆਈ ਆ, 2 ਦਿਨ ਪਹਿਲਾਂ ਗਈ ਸੀ ਮੈਂ ਆਪਦੇ ਪੇਕੇ।
ਫਿਰ?
ਮੈਂ ਨਾਲ ਹਾਰ ਕਿਉਂ ਲੈ ਕੇ ਜਾਊਂਗੀ? ਜੇ ਮੈਂ ਲੈ ਕੇ ਜਾਣਾ ਹੁੰਦਾ, ਮੈਂ ਪਾ ਕੇ ਨਾ ਲੈ ਕੇ ਜਾਂਦੀ? ਨਾਲੇ ਮੈਂ ਉੱਥੇ ਫੜਾ ਕੇ ਕਿਉਂ ਆਉਂਗੀ ਮੰਮੀ?
ਨਹੀਂ, ਜਿਹਨੇ ਸੱਸ ਤੇ ਮਾੜਾ ਮੋਟਾ ਇਲਜ਼ਾਮ ਰੱਖਣਾ ਹੋਵੇ, ਸਾਰਾ ਕੁਛ ਹੀ ਨਾਟਕ ਖੇਡੇ ਜਾਂਦੇ ਨੇ ਵੀਰ। ਤੈਨੂੰ ਪਤਾ ਹੈ ਵੀ ਮੇਰੀ ਸੱਸ ਮੇਰਾ ਪਿਆਰ ਕਰਦੀ ਹੈ, ਵੀ ਇਹਦੇ ਸਿਰ ਮੈਂ ਇਲਜ਼ਾਮ ਲਾ ਦਾਂ ਕਿ ਮੇਰਾ ਕਿਵੇਂ ਮਾਂ ਪੁੱਤਾਂ ਨਾਲ ਫਰਕ ਪਵਾ ਦਾਂ। ਐ ਨਹੀਂ ਅਸੀਂ ਫਰਕ ਪਾਉਂਦੇ ਮਾਂ ਪੁੱਤ, ਜਿਵੇਂ ਤੂੰ ਕਹਿੰਦੀ ਹੈ।
ਕੀ ਕਹੀ ਜਾਂਦੇ ਤੁਸੀਂ ਮੰਮੀ?
ਮੈਂ ਫਰਕ ਪਾਉਣ ਵਾਲੀ ਗੱਲ ਕਰੀ ਐ?
ਇਹ ਕਰਦੀ ਐ, ਇਹ ਕਰਦੀ ਐ ਫਰਕ ਪਾਉਣ ਵਾਲੀ ਫਿਰ ਹੋਰ ਬੇ, ਹੋਰ ਕੀ ਸੱਤਾਂ ਚੁੱਲ੍ਹਿਆਂ ਦੀ ਸੌ ਹੈ?
ਇਹਨੇ ਕੀ ਗੱਲ ਕਰੀ ਐ ਫਰਕ ਪਾਉਣ ਵਾਲੀ?
ਹੋਰ ਇਹ ਕੀ ਘਾਟ ਰਹਿ ਗਈ? ਹੋਰ ਲਾ ਦੋ ਭਾਈ ਇਲਜ਼ਾਮ ਮੇਰੇ ਸਿਰ, ਹੋਰ ਕੀ ਹੈਗਾ?
ਚਲੋ ਕੋਈ ਨਾ ਮੰਮੀ, ਫਿਰ ਤੁਸੀਂ ਉਹ ਪਾਇਆ ਸੀ, ਹੋਣਾ ਸੀ, ਚੋਰੀ ਹੋ ਗਿਆ ਭਈ।
ਚੋਰੀ ਹੋ ਗਿਆ ਨਾਲੇ ਹੋਰ।
ਕਿਉਂ ਜਲੂਸ ਕੱਢਦੀ ਨਹੀਂ ਮਾਂ ਮੇਰਾ?
ਵੇ ਮੈਂ ਜਲੂਸ ਨਹੀਂ ਕੱਢਦੀ।
ਹਾਂ।
ਸੱਚੀ ਗੱਲ ਕਹਿਨੀ ਆ ਮੈਂ, ਹਾਰ ਜ਼ਰੂਰ ਆਪਦੇ ਪੇਕਿਆਂ ਨੂੰ ਫੜਾ ਕੇ ਆਈ ਐ। ਤੂੰ ਮੰਨ ਜਾ, ਨਾਲੇ ਇਹਦੀ ਮਾਂ ਕੋਲੋਂ ਹਾਰ ਨਿਕਲੂਗਾ।
ਉਹ ਤਾਂ ਬਾਅਦ ਚ ਹੀ ਪਤਾ ਲੱਗੂ ਵੀ ਕੌਣ ਪੇਕਿਆਂ ਨੂੰ ਫੜਾ ਗਿਆ, ਕਿਹਦੀ ਅਲਮਾਰੀ 'ਚ ਪਿਆ।
ਆਹੋ, ਦੇਖ ਲਾਂਗੇ ਫਿਰ। ਕਿਹਦੀ ਅਲਮਾਰੀ ਚ ਪਿਆ।
ਹਾਂ, ਕੋਈ ਨਾ।
ਮੇਰੇ ਤਾਂ ਭਾਈ ਪੇਟੀ ਪਈ ਆ, ਪੇਟੀ ਫਰੋਲ ਦੋ, ਪਰ ਉਹਨੂੰ ਲਾ ਦੋ ਅੱਗ ਪੇਟੀ ਨੂੰ। ਮੇਰੇ ਸਿਰ ਗੱਲ ਲਿਆਉਂਦੇ ਨੇ ਹਜੇ ਮੇਰੇ ਸਿਰ।
ਵੈਸੇ ਤਾਂ ਮੈਨੂੰ ਮੰਮੀ ਦੀ ਅਲਮਾਰੀ ਨੂੰ ਉਹ ਤੋਂ ਬਿਨਾਂ ਪੁੱਛੇ ਫਰੋਲਣਾ ਨਹੀਂ ਚਾਹੀਦਾ, ਪਰ ਪਤਾ ਨਹੀਂ ਕਿਉਂ ਮੇਰਾ ਮਨ ਕਰਦਾ ਕਿ ਮੈਨੂੰ ਇੱਕ ਵਾਰ ਚੈੱਕ ਤਾਂ ਕਰਨਾ ਚਾਹੀਦਾ ਹੈ। ਕਿਤੇ ਮੇਰਾ ਹਾਰ ਮੰਮੀ ਦੀ ਅਲਮਾਰੀ 'ਚ ਤਾਂ ਨਹੀਂ ਪਿਆ? ਤਾਂ ਸਾਰੇ ਮੰਮੀ ਦੇ ਕੱਪੜੇ ਪਏ ਐ, ਲੋਕਰ ਦੀ ਚਾਬੀ ਵੀ ਵਿੱਚ ਹੀ ਪਈ ਐ। ਕਿਤੇ ਕੁਝ ਦਿਖਦਾ ਤਾਂ ਹੈ ਨਹੀਂ। ਕਾਹਦੇ ਵਾਲਾ ਡੱਬਾ ਹੋਇਆ? ਤਾਂ ਕੋਈ ਪੈਲਾਂ ਪੂਲਾਂ ਵਾਲਾ ਡੱਬਾ ਹੋਣਾ। ਡੱਬਾ ਤਾਂ ਇਹ ਚਾਂਦੀ ਦੇ ਸੈੱਟ ਵਾਲਾ ਹੈ, ਪਰ ਮੇਰੇ ਵਿੱਚ ਇਹਦਾ ਹਾਰ ਕਿਵੇਂ ਆ ਗਿਆ?
ਇਹਦਾ ਮਤਲਬ ਮੇਰਾ ਸ਼ੱਕ ਬਿਲਕੁਲ ਸਹੀ ਨਿਕਲਿਆ। ਮੇਰਾ ਹਾਰ ਮੰਮੀ ਦੀ ਅਲਮਾਰੀ ਦੇ ਲਾਕਰ 'ਚ, ਉਹ ਵੀ ਚਾਂਦੀ ਵਾਲੇ ਡੱਬੇ 'ਚ। ਇਹਦਾ ਮਤਲਬ ਮੰਮੀ ਨੇ ਸੱਚੀ ਮੇਰਾ ਹਾਰ ਚੋਰੀ ਕੀਤਾ ਸੀ। ਪਰ ਮੰਮੀ ਨੇ ਇਕੱਲਾ ਹਾਰ ਹੀ ਕਿਉਂ ਚੋਰੀ ਕੀਤਾ? ਜਾਂ ਤਾਂ ਫਿਰ ਮੰਮੀ ਨੇ ਸਾਰਾ ਡੱਬਾ ਹੀ ਚੱਕਣਾ ਸੀ ਮੇਰਾ। ਹੁਣ ਮੈਨੂੰ ਸਮਝ ਆਈ, ਮੰਮੀ ਨੇ ਇਕੱਲਾ ਹਾਰ ਇਸ ਕਰਕੇ ਚੱਕਿਆ ਹੈ ਤਾਂ ਕਿ ਸਾਡਾ ਸ਼ੱਕ ਮੰਮੀ ਤੇ ਨਾ ਜਾਵੇ ਤੇ ਸਾਡੇ ਦੋਹਾਂ ਜੀਆਂ 'ਚ ਲੜਾਈ ਹੋ ਜੇ। ਸਿਆਣੀ ਬਿਆਣੀ ਹੋ ਕੇ ਮੰਮੀ ਇਹੋ ਜਿਹੀ ਗੰਦੀ ਹਰਕਤ ਕਰੂਗੀ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਹੁਣ ਇਹ ਵੀ ਘਰੇ ਨਹੀਂ ਹੈਗੇ, ਕੀ ਕਰਾਂ? ਬਾਹਰ ਜਾ ਕੇ ਰੌਲਾ ਪਾਉਂਗੀ, ਕੀ ਪਤਾ ਮੰਮੀ ਮੇਰੇ ਤੋਂ ਹਾਰ ਖੋਹ ਕੇ ਫੇਰ ਲੁਕੋ ਦੇਣ। ਨਹੀਂ ਨਹੀਂ, ਮੈਂ ਰੌਲਾ ਨਹੀਂ ਪਾਉਣਾ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਫੋਨ ਕਰਦੀ ਹਾਂ। ਪਰ ਇੱਕ ਗੱਲ ਤਾਂ ਹੈਗੀ ਹੈ ਮੰਮੀ, ਚਲਾਕੀ ਤੁਹਾਨੂੰ ਕਰਨੀ ਨਹੀਂ ਆਈ। ਹਾਰ ਲੁਕਾਉਣ ਤਾਂ ਬੈਠੇ ਸੀ, ਘੱਟੋ ਘੱਟ ਲਾਕਰ ਨੂੰ ਲੌਕ ਤਾਂ ਲਾ ਦਿੰਦੇ। ਹੁਣ ਮੈਨੂੰ ਨਹੀਂ ਪਤਾ ਵੀ ਤੁਹਾਡੇ ਪੁੱਤ ਨੇ ਤੁਹਾਡੇ ਨਾਲ ਕੀ ਕਰਨੀ ਹੈ। ਮੰਮੀ! ਗੇਟ ਖੁੱਲ੍ਹਾ, ਇਹਦਾ ਮਤਲਬ ਮੰਮੀ ਤਾਂ ਕਿਤੇ ਬਾਹਰ ਗਏ ਹੋਏ ਨੇ। ਉਹਨਾਂ ਨੂੰ ਫੋਨ ਕਰਕੇ ਬੁਲਾਵਾਂ ਪਹਿਲਾਂ ਤਾਂ। ਹੈਲੋ।
ਹੈਲੋ।
ਕਿੱਥੇ ਹੋ ਜੀ ਤੁਸੀਂ?
ਮੈਂ ਇੱਥੇ ਹੀ ਸੀ, ਬਾਹਰ ਗਿਆ ਹੋਇਆ ਸੀਗਾ।
ਮੇਰੀ ਗੱਲ ਸੁਣਿਓ, 5 ਮਿੰਟ ਦੇ ਅੰਦਰ ਅੰਦਰ ਘਰੇ ਆ ਜਾਓ।
ਕਿਉਂ, ਕੀ ਹੋਇਆ?
ਯਾਰ, ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਿਆ। ਆਪਾਂ ਨੂੰ ਸ਼ੱਕ ਸੀ ਨਾ ਵੀ ਜਿਹੜਾ ਮੇਰਾ ਹਾਰ ਚੋਰੀ ਹੋਇਆ, ਮੰਮੀ ਨੇ ਚੋਰੀ ਕੀਤਾ। ਮੈਂ ਉਹੀ ਥੋੜੀ ਝੂਠ ਬੋਲਦੀ ਸੀ। ਦੇਖਿਓ ਮੰਮੀ ਕਿੰਨੇ ਡਰਾਮੇ ਕਰਦੀ ਸੀ, ਤੁਹਾਡੇ ਅੱਗੇ ਚੰਗੀ ਬਣਨ ਦੀ ਕੋਸ਼ਿਸ਼ ਕਰਦੀ ਸੀ। ਮੇਰੀ ਗੱਲ ਸੁਣੋ, ਮੈਂ ਨਾ ਚੋਰੀ ਮੰਮੀ ਦੀ ਅਲਮਾਰੀ ਫਰੋਲੀ ਹੈ। ਮੈਨੂੰ ਪਤਾ ਮੈਨੂੰ ਫਰੋਲਣੀ ਨਹੀਂ ਸੀ ਚਾਹੀਦੀ, ਪਰ ਜਦੋਂ ਮੈਂ ਲਾਕਰ ਖੋਲ੍ਹਿਆ ਨਾ, ਲਾਕਰ ਦੇ ਵਿੱਚੋਂ ਮੇਰਾ ਹਾਰ ਨਿਕਲਿਆ।
ਅੱਛਾ ਯਾਰ।
ਹਾਂਜੀ।
ਗੱਲ ਸੁਣ ਲਵਪ੍ਰੀਤ। ਮੈਂ ਨਾ ਹੁਣੀ ਆ ਗਿਆ 5 ਮਿੰਟ ਚ ਘਰੇ, ਤੁਸੀਂ ਰੌਲਾ ਨਹੀਂ ਪਾਉਣਾ, ਤੁਸੀਂ ਹਾਰ ਨੂੰ ਹੀ ਰੱਖੋ।
ਮੈਂ ਤਾਂ ਹੀ ਰੌਲਾ ਨਹੀਂ ਪਾਇਆ, ਨਾਲੇ ਹੁਣ ਮੰਮੀ ਵੀ ਘਰੇ ਨਹੀਂ ਹੈਗੀ, ਸ਼ਾਇਦ ਕਿਤੇ ਗਵਾਂਢੀਆਂ ਦੇ ਗਈ ਹੋਈ ਹੈ। ਤੁਸੀਂ ਥੋੜਾ ਜਿਹਾ ਛੇਤੀ ਆਇਓ ਪਲੀਜ਼।
ਚੱਲ ਬਸ ਆ ਗਿਆ, 5 ਮਿੰਟ 'ਚ ਹੀ ਆ ਗਿਆ ਮੈਂ।
ਠੀਕ ਹੈ ਜੀ। ਹੁਣ ਦੇਖਦੀ ਹਾਂ ਵੀ ਮੰਮੀ ਨਾਲ ਬਣਦਾ ਕੀ ਹੈ। ਮੈਂ ਤਾਂ ਸਮਝਦੀ ਸੀ ਵੀ ਇਹ ਤਾਂ ਮੈਨੂੰ ਮੇਰੀਆਂ ਮਾਵਾਂ ਤੋਂ ਵੀ ਵੱਧ ਪਿਆਰ ਕਰਦੀ ਹੈ, ਪਰ ਸੱਸ ਕਦੇ ਮਾਂ ਬਣ ਹੀ ਨਹੀਂ ਸਕਦੀ।
ਹੈਂ, ਇਹ ਕਿਵੇਂ ਬੈਠੇ ਨੇ ਇਕੱਠੇ ਜਿਹੇ ਹੋਏ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਕੱਠੇ ਬੈਠੇ ਨੇ, ਕੀ ਗੱਲਾਂ ਜਾਂ ਭਿੱਤੀ ਭਿੱਤੀ ਜੀ ਕਰਨ ਲੱਗੇ ਮੈਨੂੰ ਦੇਖ ਕੇ। ਚੱਲ ਦੇਖਦੀ ਆ ਕੀ ਗੱਲਬਾਤ ਆ।
ਕੀ ਗੱਲ ਪੁੱਤ, ਐ ਬੈਠੋ ਟੈਨਸ਼ਨ ਜਿਹੇ ਚ, ਕੀ ਗੱਲ ਹੋ ਗਈ?
ਟੈਨਸ਼ਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਮੰਮੀ, ਆਪਣੇ ਘਰੇ ਕਿੰਨਾ ਕੁਛ ਤਾਂ ਹੋ ਰਿਹਾ ਹੈ। ਮੇਰਾ ਸੋਨੇ ਦਾ ਹਾਰ ਚੋਰੀ ਹੋ ਗਿਆ, ਇਦੋਂ ਵੱਡੀ ਟੈਨਸ਼ਨ ਕਿਹੜੀ ਹੋਊਗੀ?
ਚੱਲ ਪੁੱਤ, ਫਿਰ ਹੁਣ ਕਰ ਵੀ ਕੀ ਸਕਦੇ ਆ, ਦੱਸ? ਟੈਨਸ਼ਨ ਕਰੇ ਤਾਂ ਪੁੱਤ ਕੁਛ ਨਹੀਂ ਬਣਦਾ।
ਇੱਕ ਗੱਲ ਤਾਂ ਹੈਗੀ ਹੈ ਮੰਮੀ, ਤੁਹਾਡੀ ਇੱਕ ਗੱਲ ਤਾਂ ਸੱਚੀ ਨਿਕਲੀ। ਤੁਸੀਂ ਕੀ ਆਖਿਆ ਸੀ ਕਿ ਜਿਹੜਾ ਵੀ ਸੋਨੇ ਦਾ ਹਾਰ ਸੀਗਾ ਚੋਰੀ ਹੋਇਆ ਹੋਇਆ, ਵੀ ਤੂੰ ਆਪਦੇ ਪੇਕੇ ਫੜਾ ਕੇ ਆਈ ਹੈ।
ਹਾਂ,
ਉਹ ਮੈਂ ਨਾ ਆਪਦੇ ਪੇਕੇ ਫੜਾ ਕੇ ਆਈ ਸੀ।
ਅੱਛਾ।
ਹਾਂ।
ਠੀਕ ਹੈ।
ਤੇ ਹੁਣੇ ਹੁਣੇ ਮੇਰਾ ਭਰਾ ਨਾ ਮੈਨੂੰ ਉਹ ਹਾਰ, ਮੈਂ ਫੋਨ ਕਰਕੇ ਕਹਿਤਾ, ਮੈਂ ਕਿਹਾ ਵੀਰੇ ਸਾਡੇ ਘਰੇ ਤਾਂ ਕਲੇਸ਼ ਹੀ ਬਾਹਲਾ ਪਿਆ ਪਿਆ, ਤੂੰ ਐਂ ਕਰ, ਜਿਹੜਾ ਮੈਂ ਸੋਨੇ ਦਾ ਹਾਰ ਇੱਥੇ ਰੱਖ ਕੇ ਗਈ ਆ ਨਾ, ਤੂੰ ਮੈਨੂੰ ਫੜਾ ਜਾ। ਇਸ ਕਰਕੇ ਫਿਰ ਮੇਰਾ ਭਰਾ ਨਾ ਉਹ ਸੋਨੇ ਦਾ ਹਾਰ ਮੈਨੂੰ ਵਾਪਸ ਦੇ ਗਿਆ।
ਚੱਲ ਚੰਗਾ ਧੀਏ, ਹਾਰ ਤਾਂ ਤੈਨੂੰ ਮਿਲ ਗਿਆ ਨਾ।
ਸ਼ਰਮ ਤਾਂ ਨਹੀਂ ਆਉਂਦੀ ਹੈਗੀ ਮੰਮੀ ਤੁਹਾਨੂੰ ਮਾੜੀ ਮੋਟੀ ਵੀ, ਹੈ ਨਾ?
ਕਿਉਂ ਕੁੜੇ?
ਹਾਂ, ਇਹ ਹਾਰ ਕਿੱਥੇ ਪਿਆ ਸੀ?
ਨਾ ਹੁਣ ਮੈਨੂੰ ਕੀ ਪਤਾਗਾ ਹਾਰ ਕਿੱਥੋਂ ਪਿਆ ਸੀ, ਇਹ ਤਾਂ ਤੈਨੂੰ ਥਿਆਇਆ, ਫਿਰ ਤੈਨੂੰ ਪਤਾ ਵੀ ਕਿੱਥੋਂ ਮਿਲਿਆ।
ਹੋਰ ਇਹਨੂੰ ਤਾਂ ਰੂੜੀਆਂ ਤੋਂ ਥਿਆਇਆ ਨਾ।
ਤੇ ਕਹਿੰਦਾ ਰੂੜੀਆਂ ਤੋਂ ਥਿਆਇਆ। ਮੈਂ ਰੂੜੀਆਂ ਤੋਂ ਕਹਿੰਨੀ ਆ ਭਾਈ, ਰੂੜੀਆਂ ਤੋਂ ਕੀ ਕਹਾ, ਇਹ ਸਿੱਟੇ ਜਾਂ ਮੈਂ ਸਿੱਟੇ?
ਮਾਂ, ਮੈਂ ਹੁਣ ਕੀ ਬੋਲਾਂ ਤੈਨੂੰ, ਕੁਝ ਨਹੀਂ ਬੋਲ ਸਕਦਾ।
ਤੁਸੀਂ ਤਾਂ ਬੋਲ ਨਹੀਂ ਸਕਦੇ ਜੀ, ਪਰ ਮੈਂ ਤਾਂ ਬੋਲ ਸਕਦੀ ਆ ਨਾ। ਜਿਹੜੀ ਔਰਤ ਤੇ ਮੈਂ ਇੰਨਾ ਵਿਸ਼ਵਾਸ ਕੀਤਾ, ਮੈਂ ਆਪਦੀ ਮਾਂ ਤੋਂ ਵੀ ਵੱਧ ਕੇ ਸਮਝਿਆ, ਉਹ ਔਰਤ ਮੇਰੇ ਤੇ ਮੇਰੇ ਘਰ ਵਾਲੇ 'ਚ ਫਰਕ ਪਾਉਣ ਨੂੰ ਫਿਰਦੀ ਸੀ। ਇਹ ਹਾਰ ਮੈਨੂੰ ਤੁਹਾਡੀ ਅਲਮਾਰੀ 'ਚੋਂ ਮਿਲਿਆ, ਲੌਕਰ 'ਚੋਂ।
ਅੱਛਾ, ਨੀ ਮੈਂ ਮਰ ਜਾਂ, ਐਡੀ ਪਵਾੜਿਆਂ ਦੀ ਜੜ ਤੂੰ, ਐਡੀ ਪਵਾੜਿਆਂ ਦੀ ਜੜ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੂੰ ਆਹ ਕੁਛ ਕਰੇਂਗੀ ਸਾਡੇ ਘਰ ਦੇ ਵਿੱਚ। ਮੈਂ ਸਭ ਜਾਣਦੀ ਆ।
ਮੈਂ ਕੀ ਕੀਤਾ ਮੰਮੀ? ਹਾਰ ਤੁਹਾਡੀ ਅਲਮਾਰੀ 'ਚੋਂ ਮਿਲਿਆ, ਪਵਾੜਿਆਂ ਦੀ ਜੜ ਮੈਂ ਆ।
ਮੈਂ ਤੇਰੀ ਗੱਲਬਾਤ ਸਮਝਦੀ ਆ ਸਾਰੀ। ਨੀ ਮੇਰੇ ਐਵੇਂ ਨਹੀਂ ਚਿੱਟਾ ਸਿਰ ਹੋ ਗਿਆ, ਸਾਰੀ ਉਮਰ ਕੱਢ ਲਈ ਮੈਂ ਇਹਨਾਂ ਗੱਲਾਂ ਦੇ ਵਿੱਚ ਵੀ ਕੀ ਘਰਾਂ ਦੇ ਵਿੱਚ ਹੁੰਦਾ, ਕੀ ਨਹੀਂ ਹੁੰਦਾ। ਨਹੀਂ, ਆਪਦੀ ਅਲਮਾਰੀ ਚੋਂ ਹਾਰ ਚੱਕ ਕੇ ਮੇਰੀ ਅਲਮਾਰੀ 'ਚ ਧਰਿਆ ਵੀ ਇਹਨਾਂ ਮਾਂ ਪੁੱਤਾਂ ਨਾਲ ਫਰਕ ਪਵੇ।
ਅੱਛਾ।
ਹਾਂ, ਮੈਂ ਸਭ ਜਾਣਦੀ ਆ ਤੂੰ।
ਹੋਰ ਕੁਛ?
ਮੰਮੀ, ਕੀ ਬੋਲੀ ਜਾਂਦੇ, ਤੁਹਾਨੂੰ ਪਤਾ ਵੀ ਹੈ? ਚੋਰੀ ਤਾਂ ਤੁਸੀਂ ਕੀਤਾ ਮੇਰਾ ਹਾਰ ਇਹ।
ਫਿਰ ਚੋਰੀ ਬਣਾਉਣ, ਮੇਰੇ ਤੇ ਜ਼ੁਲਮ ਲਾਉਣ ਵਾਸਤੇ ਉਧਰ ਮੇਰੀ ਅਲਮਾਰੀ 'ਚ ਧਰਿਆ ਸੀ ਨਾ, ਵੀ ਇਹਨਾਂ ਮਾਂ ਪੁੱਤਾਂ ਦਾ ਫਰਕ ਪਵਾ। ਨਹੀਂ ਬਾਬਾ ਗੁਰੂ ਮੈਨੂੰ ਉਹੀ ਘਰੋਂ ਕਢਾ ਦੇ, ਉਹੀ ਵਗ ਜਾਨੀ ਜੇ ਬੁਰੀ ਲੱਗਦੀ ਆ।
ਮੰਮੀ, ਬੱਸ ਕਰੋ, ਆਪਦੇ ਝੂਠ ਨੂੰ ਲੁਕਾਉਣ ਵਾਸਤੇ ਨਾ ਹੋਰ ਝੂਠ ਨਾ ਬੋਲੋ। ਇੱਕ ਤਾਂ ਚੋਰੀ, ਉੱਤੋਂ ਸੀਨਾ ਜ਼ੋਰੀ, ਇਹ ਤੁਹਾਡਾ ਚੰਗਾ ਕੰਮ ਹੈ, ਹਨਾ?
ਤੂੰ ਸੱਚੀ ਐ ਤੇ ਮੈਂ ਝੂਠੀ ਬਣ ਗਈ। ਜਿਹਨੇ ਘਰ ਦਰ ਲਾਇਆ ਤੇਰੇ ਤੇ ਸਾਰਾ।
ਸੱਚੀ ਆ ਮੈਂ ਮੰਮੀ, ਸੱਚੀ ਆ ਮੈਂ। ਤੁਸੀਂ ਚੋਰੀ ਕੀਤਾ ਹਾਰ ਮੇਰਾ, ਝੂਠੀ ਨਹੀਂ ਹੈਗੀ ਮੈਂ। ਜੇ ਮੈਂ ਸੱਚੀ ਆ ਤਾਂ ਹੀ ਤਾਂ ਅਲਮਾਰੀ ਚੋਂ ਤੁਹਾਡੀ ਚੋਂ ਮਿਲਿਆ ਹਾਰ ਫਿਰ।
ਨਹੀਂ, ਇਹ ਤਾਂ ਤੈਂ ਜਾਣ ਕੇ ਰੱਖਿਆ ਸੀ ਮੇਰੀ ਅਲਮਾਰੀ 'ਚ, ਮੇਰੇ ਪੁੱਤ ਨਾਲ ਫਰਕ ਪਵਾਉਣ ਦੀ ਮਾਰੀ ਨੇ, ਨਾਲੇ ਚੋਰ ਨਾਲ ਚਤਰਾਈਆਂ, ਉਹ ਗੱਲ ਤੈਂ ਕਰਤੀ।
ਬੱਸ ਕਰੋ ਮੰਮੀ, ਆਪਦੇ ਝੂਠ ਨੂੰ ਲੁਕਾਉਣ ਵਾਸਤੇ ਹੋਰ ਕਿੰਨੇ ਕੁ ਝੂਠ ਬੋਲੋਗੇ ਤੁਸੀਂ? ਆਹ ਫੜੋ ਆਪਦਾ ਹਾਰ, ਤੁਸੀਂ ਪਾਇਆ ਸੀ, ਬਾਕੀ ਦੇ ਗਹਿਣੇ ਵੀ ਮੈਂ ਤੁਹਾਨੂੰ ਫੜਾ ਦਿੰਨੀ ਆ। ਮੈਨੂੰ ਨਾ ਤੁਹਾਡੇ ਗਹਿਣੇ ਦੀ ਕੋਈ ਭੁੱਖ ਨਹੀਂ ਹੈਗੀ।
ਨਹੀਂ, ਚੱਲ ਮੇਰੇ ਗੇਟੋਂ ਬਾਹਰ ਹੋ। ਕਿਉਂ? ਜਾ ਤੂੰ, ਮੈਨੂੰ ਚੋਰ ਬਣਾਉਣੀ ਆ ਤੂੰ? ਨਿਕਲ ਮੇਰੇ ਘਰੋਂ, ਨਿਕਲ ਜਾ।
ਮੈਂ ਕਿਉਂ ਨਿਕਲਾਂ ਮੰਮੀ, ਮੈਂ ਕਿਹੜਾ ਚੋਰੀ ਕੀਤੀ ਆ?
ਹਾਂ ਫਿਰ ਹੋਰ ਮੈਂ ਚੋਰੀ ਕੀਤੀ ਆ, ਮੈਂ ਚੋਰੀ ਕੀਤੀ ਆ।
ਤੁਸੀਂ ਕੀਤੀ ਆ ਮੰਮੀ ਚੋਰੀ, ਤੁਹਾਡੀ ਅਲਮਾਰੀ 'ਚ ਲੱਭਿਆ ਹਾਰ।
ਪਰੇ ਹੋ ਜਾ ਮੁੰਡਾ, ਜਾ ਤੂੰ ਮੇਰੇ ਘਰੋਂ ਬਾਹਰ, ਬਾਹਰ ਹੋ ਜਾ, ਮੈਂ ਤੈਨੂੰ ਇੱਕ ਵਾਰੀ ਕਹਿਤਾ ਨਾ।
ਐ ਕਿਵੇਂ ਹੋ ਜਾ ਬਾਹਰ?
ਹੋਰ ਫਿਰ, ਚੋਰੀ ਤਾਂ ਇਹਨੇ ਕੀਤੀ, ਲਾਉਂਦੀ ਮੇਰੇ ਸਿਰ ਐ। ਤੇਰੇ ਕੋਲ ਸੱਚੀ ਹੁੰਦੀ ਐ ਮੁੰਡਿਆ, ਤੂੰ ਜਾਣ ਦੇ। ਇਹਦਾ ਸੱਚ ਮੰਨ ਲਿਆ ਤੇ ਮੈਂ ਝੂਠੀ ਹੋ ਗਈ।
ਆ ਮੈਂ ਸਾਰਾ ਦਿਨ ਘਰੇ ਸੀ ਨਾ, ਮੈਂ ਤਾਂ ਦੇਖਿਆ ਨਹੀਂ ਵੀ ਤੇਰੀ ਅਲਮਾਰੀ 'ਚ ਧਰਨ ਗਈ ਹੈ ਹਾਰ।
ਬੇ ਤੂੰ ਕੀ ਸਾਰਾ ਦਿਨ ਹੀ ਘਰੇ ਖੜਦਾ ਹੈ? ਤੂੰ ਜਾਂਦਾ ਹੀ ਨਹੀਂ ਕਿਸੇ ਪਾਸੇ ਘਰ? ਵੀ ਸਾਰਾ ਦਿਨ ਤੂੰ ਘਰ ਦਾ ਜਾਂਦਾ ਤਾਂ ਨਹੀਂ, ਵੀ ਸਾਰਾ ਦਿਨ ਉਰੇ ਬੈਠਾ ਰਹਿਣਾਗਾ। ਤੂੰ ਇਹਨਾਂ ਗੱਲਾਂ ਤੇ ਨਾ ਪਰਦਾ ਪਾ, ਨਾ ਪਰਦਾ ਪਾ।
ਮੰਮੀ, ਬੱਸ ਕਰੋ।
ਹਾਂ।
ਬੱਸ ਕਰੋ, ਤੁਸੀਂ ਸਿਆਣੇ ਬਿਆਣੇ ਹੋ, ਕੋਈ ਹੱਦ ਹੁੰਦੀ ਹੈ ਬੰਦੇ ਦੀ।
ਨੇ ਕਰੀਆਂ ਨਹੀਂ ਮੈਂ ਤੇਰੇ ਮੂਹਰੇ ਬੱਸ। ਬੱਸ ਕਰੋ ਨਾਲੇ ਅੱਜ ਤੂੰ ਹਾਰ ਚੋਰੀ ਕਰਕੇ ਮੇਰੇ ਸਿਰ ਲਾਤਾ। ਆਖੇ ਚੋਰੀ ਕਰੀ ਐ ਸੱਸ ਨੇ, ਕੱਲ ਨੂੰ ਤੂੰ ਕੁਛ ਹੋਰ ਕਹੇਂਗੀ।
ਦੇਖਿਆ ਜੀ, ਹੁਣ ਸਾਰਾ ਇਲਜ਼ਾਮ ਆ ਗਿਆ ਨਾ ਮੇਰੇ ਤੇ।
ਤੇਰੇ ਜਦੋਂ ਕੀਤਾ ਹੀ ਦਾ ਹੈ, ਆਊਗਾ ਤੇਰੇ ਤੇ।
ਮੈਂ ਨਹੀਂ ਕੀਤਾ ਮੰਮੀ।
ਹਾਂ।
ਮੈਥੋਂ ਚਾਹੇ ਕਿਤੇ ਮਰਜ਼ੀ ਸਹੁੰ ਖਵਾ ਲਓ।
ਨਹੀਂ, ਸਹੁੰ ਤਾਂ ਮੈਂ ਵੀ ਖਾ ਜੂੰ, ਸਹੁੰਆਂ ਦੀ ਕੀ ਗੱਲ ਐ?
ਲਾਪੀ।
ਖਵਾ ਲੈ, ਮੈਂ 10 ਸਹੁੰਆਂ ਖਾ ਜੂੰਗੀ।
ਯਾਰ, ਮੈਂ ਕਹਿੰਦਾ ਹਾਰ ਮਿਲ ਗਿਆ, ਬਹੁਤ ਹੈ।
ਚੱਕ ਵੇ ਮੁੰਡਿਆ, ਫੜ ਆਪਦਾ ਹਾਰ, ਸਾਂਭ ਲਓ ਤੁਸੀਂ।
ਹਾਂ, ਸਾਂਭ ਲੈ ਤੂੰ।
ਕਿੱਥੇ ਮੈਨੂੰ ਤਪਾਇਆ।
ਉਹ ਲਵਪ੍ਰੀਤ, ਹਾਰ ਮਿਲ ਗਿਆ, ਐਨੀ ਬਹੁਤ ਹੈ। ਅੱਜ ਆਪਾਂ ਨਾ ਸਾਰੇ ਗਹਿਣੇ ਇਹਨੂੰ ਫੜਾ ਦੇਣੇ, ਅੰਦਰ ਆ ਜਾਓ।
ਤੂੰ ਕਿੱਧਰ ਮੂੰਹ ਚੱਕਿਆ? ਚੱਲ, ਗੇਟੋਂ ਬਾਹਰ ਹੋ ਜਾ।
ਕਿਉਂ?
ਤੇਰੇ ਵਾਸਤੇ ਇਸ ਘਰ ਦੇ ਵਿੱਚ ਰਹਿਣ ਦੀ ਕੋਈ ਜਗ੍ਹਾ ਨਹੀਂ, ਸਮਝੀ? ਤੇਰੇ ਵਰਗੀ ਨੂੰਹ ਨੂੰ ਤਾਂ ਮੈਂ 10 ਮਿੰਟ ਨਾ ਘਰੇ ਰੱਖਾਂ। ਚੱਲ, ਮੈਂ ਤੈਨੂੰ ਕਹਿ ਤਾ ਨਾ, ਤੁਰਦੀ ਲੱਗ ਤੂੰ।
ਮੰਮੀ, ਮੇਰੀ ਗੱਲ ਤਾਂ ਸੁਣ ਲਓ।